ਜਦ ਤੁਹਾਡਾ ਸਮਾਂ ਸੀ ਨਾ, ਉਦੋਂ ਕਾਫੀ ਅੱਛਾ ਸੀਗਾ ਹਿੰਦੁਸਤਾਨ ਦੇ ਵਿੱਚ ਕੁਸ਼ਤੀ ਦਾ। ਅੱਜ ਥੋੜਾ ਜਿਹਾ ਡਾਊਨ ਜਾ ਰਿਹਾ, ਕੀ ਕਾਰਨ ਸੀ?
ਨਹੀਂ, ਡਾਊਨ ਨਹੀਂ ਜਾ ਰਿਹਾ ਜੀ, ਹੁਣ ਤੇ ਅਸੀਂ ਕਾਫੀ
ਰਾਜਨੀਤੀ ਬਹੁਤ ਹੋ ਰਹੀ ਹੈ, ਮੇਰੇ ਕਹਿਣ ਦਾ ਮਤਲਬ ਉਹਦੇ ਕਰਕੇ ਬੜਾ ਨੁਕਸਾਨ ਹੈ।
ਨਹੀਂ, ਨੁਕਸਾਨ ਤੇ ਜਿਹੜਾ ਆ ਹਰਿਆਣੇ ਦੇ ਬੱਚਿਆਂ ਨਾਲ ਹੋਇਆ ਆ ਤੇ ਇਹ ਨੁਕਸਾਨ ਹੋਇਆ, ਇਹ ਨਹੀਂ ਤੇ ਐਤਕੀ ਸਾਡਾ Olympic 'ਚੋਂ ਗੋਲਡ ਹੋਣਾ ਸੀ।
ਜੀ ਜੀ
ਸਾਡੀ ਕੁਸ਼ਤੀ ਨੂੰ ਨੁਕਸਾਨ ਹੋਇਆ ਆ ਲੜਾਈ ਦੇ ਵਿੱਚ। ਜਦੋਂ ਪਰਿਵਾਰ ਦੇ ਵਿੱਚ ਲੜਾਈ ਹੋਏ ਨਾ, ਤੇ ਉਦੋਂ ਫਿਰ ਚੰਗੀ ਤਰ੍ਹਾਂ ਮਿਹਨਤ ਨਹੀਂ ਹੁੰਦੀ, ਕਈ ਪਾਸੇ ਧਿਆਨ ਜਾਂਦਾ ਆ ਤੇ ਸਾਡੇ ਆ ਚਾਰ ਪੰਜ ਸਾਲ ਨੁਕਸਾਨ ਹੋਇਆ।
ਜੀ Voice of Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਅਸੀਂ ਅਕਸਰ ਹੀ ਤੁਹਾਨੂੰ ਐਸੀਆਂ ਸ਼ਖਸੀਅਤਾਂ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਨੇ Punjab ਦਾ ਨਾਮ ਰੋਸ਼ਨ ਕੀਤਾ, ਦੇਸ਼ ਦਾ ਨਾਮ ਰੋਸ਼ਨ ਕੀਤਾ, ਤੇ ਅੱਜ ਵੀ ਤੁਹਾਨੂੰ ਅਜਿਹੀ ਸ਼ਖਸੀਅਤ ਨਾਲ ਮਿਲਾਉਂਦੇ ਹਾਂ ਜਿਸ ਨੇ ਨਾ ਸਿਰਫ ਦੇਸ਼ ਦਾ ਨਾਮ ਦੇਸ਼ ਵਿੱਚ ਰੋਸ਼ਨ ਕੀਤਾ, ਬਲਕਿ ਅੰਤਰਰਾਸ਼ਟਰੀ ਪੱਧਰ ਤੇ ਵੀ ਉਹਨਾਂ ਨੇ ਅਜਿਹੀਆਂ ਮੱਲਾਂ ਮਾਰੀਆਂ ਕਿ ਉਹਨਾਂ ਦਾ ਮੁਕਾਬਲਾ ਕੋਈ ਵੀ ਨਹੀਂ ਕਰ ਸਕਦਾ। ਉਹਨਾਂ ਨੇ ਹੁਣ ਤੱਕ ਤਿੰਨ ਏਸ਼ੀਅਨ ਗੇਮਾਂ, ਤਿੰਨ Olympic ਗੇਮਾਂ, ਤਿੰਨ ਵਾਰੀ ਕਾਮਨਵੈਲਥ ਗੇਮਾਂ 'ਚ ਖੇਲ ਚੁੱਕੇ ਆ ਤੇ ਇੱਕੀ ਵਾਰ ਦੇ ਅੰਤਰਰਾਸ਼ਟਰੀ ਚੈਂਪੀਅਨ ਨੇ, ਵਰਲਡ ਚੈਂਪੀਅਨ ਨੇ। ਮੇਰੀ ਮੁਰਾਦ ਹੈ ਪਦਮ ਸ਼੍ਰੀ ਕਰਤਾਰ ਸਿੰਘ ਜੀ ਨਾਲ, Rushtam-E-Hind Kartar Singh ji ਨਾਲ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਜੀ ਰੰਗਪੁਰੀ ਜੀ, ਤੇ ਮੇਰੀ ਮੇਰੇ ਵੱਲੋਂ ਹੀ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੋ ਹੁਣ ਤੱਕ ਮੈਨੂੰ ਜਾਣਕਾਰੀ ਹੈ ਜੀ, ਤੁਹਾਨੂੰ ਜਿਹੜੀ ਭਲਵਾਨੀ ਮਿਲੀ ਹੈ ਇਹ ਪਰਿਵਾਰਕ ਤੌਰ ਤੇ ਮਿਲੀ ਹੈ, ਪਿਛੋਕੜ ਵੀ ਤੁਹਾਡੀ ਇਹੀ ਸੀ। ਕੌਣ ਖੇਲਦੇ ਸੀ ਸਭ ਤੋਂ ਪਹਿਲਾਂ?
ਅਹ ਮੇਰੇ ਦਾਦਾ ਜੀ ਪਹਿਲਵਾਨ ਸੀ ਔਰ ਉਸ ਤੋਂ ਇਲਾਵਾ ਬਾਅਦ 'ਚ ਮੇਰੇ ਪਿਤਾ ਜੀ ਪਿੰਡ ਲੈਵਲ ਦੇ ਪਹਿਲਵਾਨ ਸੀ, ਉਹ ਜ਼ਿਆਦਾ ਵੱਡੇ ਨਹੀਂ ਹੋਏ।
ਅੱਛਾ ਜੀ। ਜੀ
ਅਤੇ ਮੇਰੇ ਤਾਇਆ ਜੀ ਦਾ ਬੇਟਾ ਉਹਨਾਂ ਲਾਇਆ, ਕਿਉਂਕਿ ਮੇਰੇ ਦਾਦਾ ਜੀ ਜਲਦੀ ਚੜ੍ਹਾਈ ਕਰ ਗਏ ਸੀ ਔਰ ਮੇਰੇ ਪਿਤਾ ਜੀ ਨੌ ਸਾਲ ਦੇ ਸੀ, ਮੇਰੇ ਤਾਇਆ ਜੀ ਤੇਰ੍ਹਾਂ ਸਾਲ ਦੇ ਸੀ।
ਜੀ।
ਉਹਨਾਂ ਨੂੰ ਬੰਦਿਆਂ ਦੀ ਬਹੁਤ ਟੋਟ ਸੀ। ਉਹ ਪੁਰਾਣੇ ਜ਼ਮਾਨੇ 'ਚ ਆਂਦੇ ਨੇ ਬੰਦਾ ਬੰਦੇ ਨੂੰ ਤਕੜਾ ਚਾਹੀਦਾ ਆ, ਅਤੇ ਉਹ ਕਰਕੇ ਉਹਨਾਂ ਨੇ ਮੇਰੇ ਤਾਇਆ ਜੀ ਦੇ ਬੇਟੇ ਜੋਗਿੰਦਰ ਸਿੰਘ ਉਹਨਾਂ ਨੂੰ ਲਾਇਆ, ਉਹਨਾਂ ਨੂੰ ਭਲਵਾਨ ਬਣਾਇਆ।
ਜੀ ਜੀ ਜੀ। ਜੀ ਜੀ।
ਉਹ ਕਾਫੀ Punjab ਲੈਵਲ ਦੇ, ਸਾਡੇ ਬੰਤਾ ਵਲਟੋਹਾ ਜਾਂ ਬਹਾਦਰ ਨਗਰੀਆ, ਇਹ ਲੈਵਲ ਦੇ ਪਹਿਲਵਾਨ ਸੀ ਅਤੇ ਉਹਨਾਂ ਦੀ ਜਲਦੀ ਮੌਤ ਹੋ ਗਈ, ਉਹਨਾਂ ਨੂੰ ਕੋਈ ਬਿਮਾਰੀ ਇੱਦਾਂ ਦੀ ਲੱਗੀ। ਔਰ ਉਸ ਤੋਂ ਬਾਅਦ ਮੇਰੇ ਅਸੀਂ ਪੰਜ ਭਾਈ ਹਾਂ, ਪੰਜਾਂ ਨੇ ਉਹ ਕਿਉਂਕਿ ਹਵੇਲੀ ਸਾਡਾ ਅਖਾੜਾ ਸੀ, ਉੱਥੇ ਅਸੀਂ ਗੁੱਥਮ ਗੁੱਥੇ ਹੁੰਦੇ ਰਹਿਣਾ।
ਜੀ।
ਵੱਡੇ ਭਾਈ ਸਾਹਿਬ ਅਮਰ ਸਿੰਘ ਸਰਦਾਰ ਜੋਗਿੰਦਰ ਸਿੰਘ ਨਾਲ ਕਰਦੇ ਸੀ।
ਜੀ।
ਫਿਰ ਮੈਂ ਅਤੇ ਛੋਟੇ ਮੇਥੋਂ ਵੱਡੇ ਜਿਹੜੇ ਗੁਰਚਰਨ ਸਿੰਘ, ਅਸੀਂ ਪੜ੍ਹਦੇ ਸੀ ਛੋਟੇ ਹੁੰਦਿਆਂ ਹੀ ਅਸੀਂ ਗੁੱਥਮ ਗੁੱਥਾ ਉੱਥੇ ਅਖਾੜੇ 'ਚ ਹੁੰਦੇ ਰਹਿਣਾ।
ਜੀ।
ਅਤੇ ਮੈਂ ਨੌਵੀਂ ਕਲਾਸ 'ਚ ਜਦੋਂ ਅੱਠਵੀਂ 'ਚ ਹੋਇਆ ਅਤੇ ਨੌਵੀਂ ਦੇ ਵਾਸਤੇ, ਨੌਵੀਂ 'ਚ ਸੀ ਮੈਂ ਉਦੋਂ, ਸਾਡੀ ਪਹਿਲਾਂ ਡਿਸਟ੍ਰਿਕਟ ਹੋਈ, ਡਿਸਟ੍ਰਿਕਟ ਤੋਂ ਬਾਅਦ ਡਿਵੀਜ਼ਨ ਹੁੰਦੀ ਛਿਆਂ ਜ਼ਿਲ੍ਹਿਆਂ ਦੀ, ਡਿਵੀਜ਼ਨ ਹੋਈ, ਡਿਵੀਜ਼ਨ ਤੋਂ ਬਾਅਦ Punjab ਹੋਇਆ, Punjab 'ਚ ਵੀ ਮੈਂ ਫਸਟ ਆ ਗਿਆ। ਫਿਰ ਸਾਡੀ ਪਹਿਲੀ ਨੈਸ਼ਨਲ ਸਾਰੇ ਬੱਚਿਆਂ ਦੀ ਤਰਵੰਡਰੋਂ ਹੋਈ ਕੇਰਲਾ 'ਚ, ਅਤੇ ਉੱਥੋਂ ਸਾਡਾ ਅਸੀਂ ਫਸਟ ਆ ਗਏ, ਟੀਮ ਵੀ ਮੇਰੀ ਫਸਟ ਆ ਗਈ ਸਾਰੀ Punjab ਦੀ।
ਜੀ।
ਅਤੇ ਜਦੋਂ ਵਾਪਸ ਆਏ, ਸਾਨੂੰ ਸਕੂਲ ਦੇ ਵਿੱਚ ਓਨਰ ਕੀਤਾ, ਪ੍ਰੇਅਰ ਦੇ ਵਿੱਚ ਖੜ੍ਹਿਆਂ ਕਰਕੇ ਮੈਨੂੰ ਉੱਥੇ ਬੜਾ ਮਾਣ ਤਾਣ ਦਿੱਤਾ।
ਜੀ।
ਅਤੇ ਉਦੋਂ ਮੇਰੇ ਪਰਿਵਾਰ ਨੂੰ ਲੱਗਾ ਵੀ ਕਿਉਂ ਨਾ ਇਸ ਬੱਚੇ ਦਾ ਥੋੜ੍ਹਾ ਜਿਹਾ ਧਿਆਨ ਦੇਈਏ ਅਤੇ ਇਹਨੂੰ ਭਲਵਾਨ ਬਣੀਏ।
ਜੀ।
ਫਿਰ ਉਸ ਉਦੋਂ ਤੋਂ ਸ਼ੁਰੂਆਤ ਹੋਈ।
ਸਫ਼ਰ ਜੇ ਪਿੰਡ ਦੀ ਗੱਲ ਕਰੀਏ, ਪਿੰਡ 'ਚ ਉਨੀਆਂ ਫੈਸਿਲਿਟੀਆਂ ਨਹੀਂ ਸੀਗੀਆਂ, ਇੰਨੀ ਦੂਰ ਤੱਕ ਪਹੁੰਚਣ ਲਈ ਕਾਫੀ ਮੁਸ਼ਕਲਾਂ ਵੀ ਆਈਆਂ ਨੇ। ਕਿਹੋ ਜਿਹੀਆਂ ਮੁਸ਼ਕਲਾਂ ਸੀ ਉਸ ਸਮੇਂ?
ਮੁਸ਼ਕਲਾਂ ਤਾਂ ਚਲੋ ਇੰਨੀ ਮੈਨੂੰ ਪ੍ਰੋਬਲਮ ਨਹੀਂ ਆਈ, ਮੈਨੂੰ ਇੱਦਾਂ ਦੇ ਪਿਆਰ ਮਿਲਦਾ ਰਿਹਾ। ਅਸੀਂ ਅੰਮ੍ਰਿਤਸਰ ਤੋਂ, ਪਿੰਡ ਤੋਂ ਉੱਠ ਕੇ ਅੰਮ੍ਰਿਤਸਰ ਆ ਗਏ, ਗੋਲਬਾਗ ਕੁਸ਼ਤੀਆਂ ਲੜਦੇ ਸੀ ਨਾਲ। ਅਤੇ ਉਦੋਂ ਬਾਅਦ ਫਿਰ ਅਸੀਂ ਨਾਲ ਨਾਲ ਅਸੀਂ ਨੈਸ਼ਨਲ ਖੇਲਣ ਲੱਗ ਗਏ। ਫਿਰ ਮੈਂ ਵਰਲਡ ਯੂਨੀਵਰਸਿਟੀ ਮਾਸਕੋ ਜਿਹੜੀ ਉੱਨੀ ਸੌ ਤਿਹੱਤਰ ਦੇ ਵਿੱਚ ਹੋਈ, ਉੱਥੋਂ ਹੀ ਬਾਅਦ ਗੁਰੂ ਹਨੂੰਮਾਨ ਜੀ ਦਾ ਅਖਾੜਾ ਦਿੱਲੀ, ਅਤੇ ਉਹਦੇ ਪਹਿਲਵਾਨ ਇੱਥੇ ਮੇਰੇ ਨਾਲ ਹੀ ਪ- ਕੈਂਪ 'ਚ ਹੀ ਪਟਿਆਲੇ, ਮਿਸਟਰ ਸੁਦੇਸ਼ ਕੁਮਾਰ, ਰਾਜ ਸਿੰਘ, ਪ੍ਰੇਮਨਾਥ ਜੀ, ਸਤਪਾਲ ਜੀ, ਇਹ ਸਾਰੇ ਕੈਂਪ ਦੇ ਵਿੱਚ ਸੀ।
ਜੀ। ਜੀ।
ਅਤੇ ਅਸੀਂ ਜਦੋਂ ਕੈਂਪ ਤੋਂ ਬਾਅਦ ਅਸੀਂ ਮਾਸਕੋ ਨੂੰ ਚੱਲੇ ਹਾਂ ਅਤੇ ਉਹ ਅਸੀਂ ਅਖਾੜੇ 'ਚ ਰਹੇ।
ਜੀ। ਜੀ।
ਮੇਰੇ ਵੱਡੇ ਭਾਈ ਸਮਰ ਸਿੰਘ, ਉਹਨਾਂ ਨੇ ਦੇਖਿਆ ਮਾਹੌਲ ਬਹੁਤ ਵਧੀਆ ਆ ਅਤੇ ਕੰਟਰੋਲ ਆ, ਸਾਰਾ ਸਿਸਟਮ ਵਧੀਆ। ਅਤੇ ਅਸੀਂ ਉੱਥੋਂ ਵਾਪਸ ਆਉਣ ਤੋਂ ਬਾਅਦ ਇਹ ਮੈਂ ਪੰਜ ਅਕਤੂਬਰ ਉੱਨੀ ਸੌ ਚੁਹੱਤਰ ਨੂੰ ਮੈਂ ਮੈਨੂੰ ਦਿੱਲੀ ਛੱਡ ਆਏ।
ਜੀ।
ਅਤੇ ਫਿਰ ਉੱਥੇ ਚੰਗ ਚੰਗ ਉੱਥੇ ਜਦੋਂ ਮਾਸਕੋ ਵੀ ਗਏ, ਚੰਗੇ ਚੰਗੇ ਪਹਿਲਵਾਨਾਂ ਨਾਲ ਸਾਨੂੰ ਲੜਨ ਦਾ ਮੌਕਾ ਮਿਲਿਆ, ਕਾਲੇ ਗੋਰਿਆਂ ਨਾਲ, ਅਤੇ ਕਈ ਕੁਝ ਇੱਦਾਂ ਚੱਲਦਾ ਰਿਹਾ ਵਧੀਆ।
ਅੱਛਾ ਜੀ। ਜੀ।
ਅਤੇ ਨਾਲੇ ਕੋਚ ਵੀ ਸਾਨੂੰ ਬੜਾ ਪਿਆਰ ਕਰਦੇ ਸੀ ਔਰ ਮਿਹਨਤ ਅਸੀਂ ਕਰਦੇ ਸੀ।
ਜੀ। ਜੀ।
ਅਤੇ ਨਾਲੇ ਵੱਡਿਆਂ ਦੀ ਕਿਰਪਾ, ਬਾਬਾ ਜੀ ਦੀ, ਬਾਬਾ ਬਿਧੀ ਚੰਦੀਆਂ ਦੀ, ਅਤੇ ਉਹ ਸਾਰਾ ਕੁਛ ਵਧੀਆ ਹੁੰਦਾ ਰਿਹਾ।
ਜੀ। ਜਿਵੇਂ ਤੁਸੀਂ ਦੱਸਿਆ ਨਾ ਕਿ ਤੁਹਾਡੇ ਦਾਦਾ ਜੀ ਭਲਵਾਨੀ ਕਰਦੇ ਸੀਗੇ, ਪਿੰਡ ਲੈਵਲ ਦੀ ਕੀਤੀ ਹੈ, ਲੇਕਿਨ ਜਦੋਂ ਤੁਸੀਂ ਪਹੁੰਚੇ ਕਦੀ ਮਨ 'ਚ ਸੋਚਿਆ ਸੀ ਪਰਿਵਾਰ ਨੇ ਕਿ ਤੁਸੀਂ ਇਸ ਲੈਵਲ ਤੱਕ ਜਾ ਸਕਦੇ ਹੋ?
ਹਾਂ ਨਹੀਂ, ਮੈਂ ਤੁਹਾਨੂੰ ਦੱਸਿਆ ਨਾ ਵੀ ਮੇ- ਮੇਰੇ ਪਿਤਾ ਜੀ ਜਦੋਂ ਜਦੋਂ ਨੌਵੀਂ 'ਚ ਮੈਂ ਫਸਟ ਆਇਆ, ਫਿਰ ਇਹਨਾਂ ਨੇ ਧਿਆਨ ਦਿੱਤਾ ਵੀ ਇਹ, ਅਤੇ ਫਿਰ ਜਦੋਂ ਵਾਹਿਗੁਰੂ ਦੀ ਕਿਰਪਾ ਹੁੰਦੀ ਆ, ਸਾਧਨ ਬਣਦੇ ਜਾਂਦੇ ਆ, ਦੋਸਤ ਮਿੱਤਰ ਵੀ ਮੈਨੂੰ ਸਪੋਰਟ ਕਰਦੇ ਰਹੇ।
ਜੀ। ਜੀ।
ਮੈਨੂੰ ਇੰਨਾ ਜਨਤਾ ਨੇ ਪਿਆਰ ਕੀਤਾ ਮੇਰੇ ਬਾਹਰ ਅੰਦਰ ਵੀ ਲੋਕਾਂ ਨੇ ਇੰਟਰਨੈਸ਼ਨਲ ਲੈਵਲ 'ਤੇ ਜਿਹੜੇ ਮੈਨੂੰ ਸਪੋਰਟ ਕਰਨ ਲਈ, ਅਤੇ ਮੈਨੂੰ ਸਪੋਰਟ ਬਹੁਤ ਮਿਲੀ ਆ।
ਜੀ। ਜਦੋਂ ਤੁਸੀਂ ਅੰਤਰਰਾਸ਼ਟਰੀ ਪੱਧਰ 'ਤੇ ਜਾਂਦੇ ਸੀ, ਮੁਕਾਬਲੇ ਹੁੰਦੇ ਸੀ, ਉਦੋਂ ਤੁਸੀਂ ਇੱਕੀ ਵਾਰ ਵਰਲਡ ਚੈਂਪੀਅਨ ਰਹੇ। ਸਭ ਤੋਂ ਪਹਿਲੀ ਵਾਰ ਜਦੋਂ ਚੈਂਪੀਅਨ ਰਹੇ ਤੇ ਇੱਕੀਵੀਂ ਵਾਰ ਜਦੋਂ ਬਣੇ, ਇਸ ਦੌਰਾਨ ਕਿਸ ਤਰ੍ਹਾਂ ਦੇ ਮਨ ਦੇ ਵਿੱਚ ਆਉਂਦਾ ਰਹਿੰਦਾ ਸੀਗਾ?
ਇਹ ਜਦੋਂ ਉੱਨੀ ਸੌ ਬਾਨਵੇਂ ਦੇ ਵਿੱਚ ਪਹਿਲੀ ਵੈਟਰਨ ਪੈਂਤੀ ਸਾਲ ਤੋਂ ਉੱਪਰ ਸ਼ੁਰੂ ਹੋਈ, ਅਤੇ ਮੈਂ ਵੈਸੇ ਹੀ ਮੈਨੂੰ ਮੈਂ ਦੂਸਰੀ ਟੀਮ ਦਾ ਮੈਨੇਜਰ ਬਣ ਕੇ ਗਿਆ ਸੀ ਅਤੇ ਕਾਲੀ ਕੋਲੰਬੀਆ, ਉੱਥੇ ਜਾ ਕੇ ਮੈਨੂੰ ਪਤਾ ਲੱਗਾ ਵੀ ਵਰਲਡ ਚੈਂਪੀਅਨਸ਼ਿਪ ਹੋ ਰਹੀ ਆ, ਅਤੇ ਮੈਂ ਉੱਥੇ ਲੜ ਲਿਆ ਅਤੇ ਉੱਥੋਂ ਫਸਟ ਆ ਗਿਆ।
ਜੀ। ਅੱਛਾ ਜੀ। ਅੱਛਾ ਜੀ। ਜੀ। ਅੱਛਾ।
ਅਤੇ ਅਗਲੀ ਵਾਰ ਟੋਰਾਂਟੋ ਹੋਈ ਸੀ ਅਤੇ ਉਹ ਤੁਹਾਨੂੰ ਮੈਂ ਭੇਜੀ ਵੀਡੀਓ, ਉਹ ਵੱਡੀ ਵੱਡੇ ਪਹਿਲਵਾਨ ਨਾਲ ਉਦੋਂ ਬਾਨਵੇਂ ਕਿੱਲੋ ਤੋਂ ਉੱਪਰ ਇੱਕੋ ਹੀ ਵਜਨ ਸੀ ਅਤੇ ਮੇਰਾ ਉਦੋਂ ਸੌ ਕਿੱਲੋ ਵਜਨ ਸੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਉਹ ਦੂਸਰਾ ਰਸ਼ੀਆ ਦਾ ਜਿਹੜਾ ਪਹਿਲਵਾਨ ਸੀ ਉਹ ਇੱਕ ਸੌ ਪੰਤਾਲੀ ਕਿੱਲੋ ਦਾ ਸੀ।
ਅੱਛਾ, ਇੱਕ ਸੌ ਪੰਤਾਲੀ ਕਿੱਲੋ ਦਾ।
ਹਾਂ, ਅਤੇ ਉਹਦੇ ਨਾਲ ਬੜੀ ਤਗੜੀ ਕੁਸ਼ਤੀ ਹੋਈ। ਪਹਿਲਾਂ ਤਿੰਨ ਕੁਸ਼ਤੀਆਂ ਮੇਰੇ ਪਹਿਲਾਂ ਹੋ ਚੁੱਕੀਆਂ ਸੀ ਅਤੇ ਉਹ ਬੜਾ ਵੱਡਾ ਭਲਵਾਨ ਸੀ ਅਤੇ ਚਲੋ ਆਪਣੀ ਉੱਥੇ ਜਿੱਤ ਹੋਈ, ਗੋਲਡ ਆ ਗਿਆ।
ਜੀ। ਜੀ।
ਫਿਰ ਲਗਾਤਾਰ ਚੱਲਦਾ ਰਿਹਾ। ਮੈਂ ਪਹਿਲਾਂ ਉਸ ਤੋਂ ਪਹਿਲਾਂ ਜਿਹੜੀਆਂ ਮੈਂ ਜਦੋਂ ਵਰਲਡ ਯੂਨੀਵਰਸਿਟੀ ਪਹਿਲੀ ਉੱਨੀ ਸੌ ਤਿਹੱਤਰ 'ਚ ਗਿਆ ਮਾਸਕੋ, ਉਦੋਂ ਬਾਅਦ ਚੱਲ ਸੋ ਚੱਲ ਹੀ ਰਿਹਾ।
ਜੀ। ਜੀ।
ਉਦੋਂ ਬਾਅਦ ਮੈਂ ਉੱਨੀ ਸੌ ਅਠੱਤਰ ਦੇ ਵਿੱਚ ਏਸ਼ੀਅਨ ਗੇਮ 'ਚ ਗੋਲਡ ਲਿਆ, ਬੈਂਕਾਕ ਹੋਈਆਂ ਸੀ।
ਜੀ। ਜੀ।
ਦਿੱਲੀ ਏਟੀ ਟੂ 'ਚ ਸਿਲਵਰ ਰਹਿ ਗਿਆ ਸੀ।
ਅੱਛਾ, ਸਿਲਵਰ ਏਸ਼ੀਅਨ ਗੇਮ 'ਚ।
ਔਰ ਹਾਂ, ਫਿਰ ਏਸ਼ੀਅਨ ਉੱਨੀ ਸੌ ਛਿਆਸੀ ਦੇ ਵਿੱਚ ਸਾਢੇ ਚਾਰ ਸੌ ਬੰਦੇ ਦਾ ਦਲ ਗਿਆ ਸੀ ਅਤੇ ਅਸੀਂ ਜਾ ਕੇ ਕੁ ਪੀ ਟੀ ਊਸ਼ਾ ਲੜਕੀ ਆਪਣੀ, ਉਹਨੇ ਤਿੰਨ ਇਕੱਲੀ ਨੇ ਗੋਲਡ ਜਿੱਤੇ ਅਤੇ ਇੱਕ ਰਿਲੇਅ ਦਾ ਜਿੱਤਿਆ।
ਜੀ। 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 ਜੀ।
ਅਤੇ ਉਸ ਟਾਈਮ ਦੇ ਪ੍ਰਾਈਮ ਮਿਨਿਸਟਰ ਮਿਸਟਰ Rajiv Gandhi ਕਹਿਣ ਲੱਗੇ ਕਿ ਲੜਕੀ ਲੋਕ ਮੈਡਲ ਜਿੱਤ ਰਹੀ ਹੈ, ਮਰਦ ਲੋਕ ਬੈਠੇ ਦੇਖ ਰਹੇ ਆ।
ਜੀ। ਜੀ।
ਅਤੇ ਲਾਸਟ ਵਿੱਚ ਆਪਣਾ ਗੋਲਡ ਆ ਗਿਆ।
ਜੀ।
ਅਤੇ ਜਦੋਂ ਅਸੀਂ ਵਾਪਸ ਆਏ ਅਤੇ ਮੇਰਾ ਜਦੋਂ ਸਾਰਿਆਂ ਦਾ ਉਹਨਾਂ ਲੰਚ ਕੀਤਾ ਪੀ ਐਮ ਹਾਊਸ, ਅਤੇ ਪੰਜ ਲੜਕੀਆਂ ਮੇਰੇ ਅੱਗੇ ਖੜ੍ਹੀਆਂ ਸੀ ਅਤੇ ਜਦੋਂ ਮੇਰਾ ਨੰਬਰ ਆਇਆ, ਉਹਨਾਂ ਨੇ ਸੈਕਿੰਡ ਕਰਕੇ ਜਦੋਂ ਮੇਰਾ ਨੰਬਰ ਆਇਆ, ਸੋਨੀਆ ਥੋੜ੍ਹੇ ਦੂਰ ਸੀ, ਉਹਨਾਂ ਨੂੰ ਬੁਲਾ ਕੇ ਕਹਿਣ ਲੱਗੇ, ਸੋਨੀਆ ਜੀ ਆਓ ਆਪਕੋ ਪਹਿਲਵਾਨ ਸੇ ਮਿਲਾਊਂ ਜਿਹਨੇ ਮਰਦੋਂ ਕੀ ਲਾਜ ਰੱਖੀ।
ਜੀ। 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 ਮਰਦੋਂ ਕੀ ਲਾਜ ਰੱਖੀ।
ਹਾਂ, ਫਿਰ ਇਹੋ ਜਿਹੇ ਜਦੋਂ ਕਮੈਂਟਸ ਵੱਜਦੇ ਆ ਚੰਗਾ ਲੱਗਦਾ ਆ। ਫਿਰ ਅਸੀਂ ਉੱਥੋਂ ਅਸੀਂ ਉਦੋਂ ਉਸ ਟਾਈਮ ਬਰਨਾਲਾ ਗੌਰਮੈਂਟ ਸੀ, ਸਾਡੇ ਉੱਭੋਕੇ ਸਾਹਿਬ ਕੈਬਨਿਟ ਮੰਤਰੀ ਹੁੰਦੇ ਸੀ, ਅਤੇ ਅਸੀਂ ਉਹਨਾਂ ਨੂੰ ਸਲਿੱਪ ਭੇਜੀ ਚੰਡੀਗੜ੍ਹ ਆ ਕੇ, ਅਤੇ ਉਹ ਚੱਲ ਰਹੀ ਸੀ ਆਪਣੀ ਨਹੀਂ ਮੀਟਿੰਗ ਚੱਲ ਰਹੀ ਸੀ ਕੈਬਨਿਟ ਦੀ, ਉਹਦੇ ਵਿੱਚ ਸਾਨੂੰ ਉਹਨਾਂ ਨੇ ਬੁਲਾ ਲਿਆ।
ਜੀ। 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 ਭਰਤੀ। ਅੱਛਾ, ਮੀਟਿੰਗ ਚੱਲ ਰਹੀ ਸੀ। ਜੀ। ਜੀ।
ਬੜੀਆਂ ਖੜ੍ਹੇ ਹੋ ਕੇ ਸਾਰਿਆਂ ਨੇ ਸਵਾਗਤ ਕੀਤਾ, ਤਾੜੀਆਂ ਮਾਰੀਆਂ ਅਤੇ ਸਾਨੂੰ ਸ ਉੱਭੋਕੇ ਸਾਹਿਬ ਕਹਿਣ ਲੱਗੇ ਕਿ ਜਾਓ ਤੁਸੀਂ, ਅੰਬੈਸਡਰ ਕਾਰ ਦਿੱਤੀ ਸਾਨੂੰ, ਮੈਂ ਅਤੇ ਵੱਡੇ ਭਾਈ ਸਾਹਿਬ ਗੁਰਚਰਨ ਸਿੰਘ ਜੀ, ਅਤੇ ਉਹਨਾਂ ਨੇ ਆਂਦਾ ਸ੍ਰੀ ਅਨੰਦਪੁਰ ਸਾਹਿਬ ਮੱਥਾ ਟੇਕ ਕੇ ਆਓ।
ਜੀ। ਅੱਛਾ ਜੀ। ਜੀ।
ਅਤੇ ਇੱਦਾਂ ਦਾ ਫਿਰ Punjab ਗੌਰਮੈਂਟ ਨੇ ਵੀ ਇੱਥੇ ਲੁਧਿਆਣੇ ਬਹੁਤ ਵੱਡਾ ਫੰਕਸ਼ਨ ਕਰਕੇ ਕਾਰ ਦਿੱਤੀ।
ਜੀ।
ਪਹਿਲਾਂ ਵੀ ਮੈਡਲ ਤੋਂ ਆਏ ਸੀ, ਲੇਕਿਨ ਉਦੋਂ ਸਾਢੇ ਚਾਰ ਸੌ ਬੰਦੇ ਦਾ ਦਲ ਗਿਆ ਸੀ, ਮੈਡਲ ਹੀ ਮਰਦਾਂ 'ਚ ਇੱਕੋ ਆਇਆ ਸੀ ਅਤੇ ਕਾਫੀ ਰੌਲਾ ਗੋਲਾ ਹੋਇਆ।
ਜੀ। ਜੀ।
ਅਤੇ ਤਿੰਨ Olympic ਖੇਲਿਆ ਮੈਂ, ਉੱਨੀ ਸੌ ਅੱਸੀ ਮਾਸਕੋ, ਉੱਨੀ ਸੌ ਚੁਰਾਸੀ ਲਾਸ ਏਂਜਲਸ, ਉੱਨੀ ਸੌ ਅਠਾਸੀ ਜਿਹੜੀ ਜਿਹੜੀ Olympic ਹੋਈ ਆ, ਉਹਦਾ ਮੈਂ ਝੰਡਾ ਲੈ ਕੇ ਅੱਗੇ ਚੱਲਿਆ ਸੀ।
ਜੀ। ਜੀ। ਜੀ।
ਅਤੇ ਛਿਆਸੀ ਦੇ ਵਿੱਚ, ਅਠਾਸੀ ਦੇ ਵਿੱਚ।
ਅੱਛਾ, ਜਦੋਂ ਬੰਦ ਜਦੋਂ ਤਿਰੰਗਾ ਅੱਗੇ ਲੈ ਕੇ ਤੁਸੀਂ ਜਾਂਦੇ ਹੋ, ਮਨ ਦੇ ਵਿੱਚ ਇੱਕ ਹੁੰਦੀ ਨਾ ਕਿ Punjab ਦਾ ਇੱਕ ਪੁੱਤਰ Rushtam-E-Hind ਜਿਹੜਾ ਜਿਹਨੂੰ ਕਿਹਾ ਜਾਂਦਾ ਹੈ, ਤੇ ਉਹ ਲੈ ਕੇ ਜਾ ਰਿਹਾ, ਕਿਸ ਤਰ੍ਹਾਂ ਦਾ ਹੁੰਦਾ ਉਸ ਸਮੇਂ?
ਬਿਲਕੁਲ ਬੜਾ ਵਧੀਆ ਫੀਲ ਹੁੰਦਾ ਆ ਕਿ ਪ੍ਰਾਊਡ ਫੀਲ ਹੁੰਦਾ ਆ। ਮੈਂ ਮੈਂ ਇਸ ਚੀਜ਼ ਨੂੰ ਮੇਰੇ ਹੱਥ 'ਚ ਪਿਆ ਹੈ ਅਤੇ ਮੈਨੂੰ ਖੁਸ਼ੀ ਹੁੰਦੀ ਹੈ, ਹਰ ਇੱਕ ਨੂੰ ਮਾਣ ਹੁੰਦਾ ਆ।
ਜੀ।
ਅਤੇ ਇਹੋ ਜਿਹੇ ਮੌਕੇ 'ਤੇ ਸਾਰਿਆਂ ਨੂੰ ਲੀਡ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ।
ਜੀ।
ਆਪਣੇ ਸਰਦਾਰ ਮਹਿਲ ਸਿੰਘ ਭੁੱਲਰ ਸਾਡੇ ਮੈਨੇਜਰ ਗਏ ਸੀ ਅਤੇ ਇੱਕ ਜੀ ਐਸ ਮੰਡੇਰ INDIA ਦੇ ਪ੍ਰੈਜ਼ੀਡੈਂਟ ਸੀ, ਉਹ ਵੀ ਉੱਥੇ ਹੀ ਬੈਠੇ, ਉਹ ਕੁਸ਼ਤੀ ਦੇਖ ਰਹੇ ਸੀ।
ਜੀ। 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 ਅੱਛਾ ਜੀ। ਜੀ।
ਅਤੇ ਜਦੋਂ ਮੈਂ ਹੁਣ ਉਹਦੇ ਉਹ ਮੈਂ ਉਹਦੇ ਲਾਗੇ, ਜਿੱਦਾਂ ਕਹਿੰਦੇ ਨੇ ਸ਼ੇਰ ਪਾ ਦੀ ਲੜਾਈ, ਉਹ ਚੱਲ ਰਹੀ ਸੀ, ਤਾਂ ਮੈਨੂੰ ਉਹਨਾਂ ਨੇ ਐਂ ਨੂੰ ਕਦੇ ਧੱਕ ਕੇ ਲੈ ਜਾਣਾ, ਕਦੀ ਐਂ ਨੂੰ ਧੱਕ ਕੇ ਲੈ ਜਾਣਾ।
ਜੀ। ਜੀ।
ਉਸ ਟਾਈਮ ਨਾ ਜਿਹੜਾ ਪਿੱਛੇ ਹਟਦਾ ਉਹਨੂੰ ਪੈਸਿਵਿਟੀ ਦਿੰਦੇ ਆ, ਅਤੇ ਉਹਨਾਂ ਨੇ ਮੈਨੂੰ ਪੈਸਿਵਿਟੀ ਦਿੱਤੀ ਅਤੇ ਮੈਨੂੰ ਥੱਲੇ ਬਿਠਾ ਦਿੱਤਾ।
ਅੱਛਾ ਜੀ। ਅੱਛਾ ਜੀ। ਜੀ।
ਉਹ ਥੱਲੇ ਪੁੱਛਦੇ ਆ ਦੂਸਰੇ ਨੂੰ ਵੀ ਕਿ ਥੱਲੇ ਬਿਠਾਉਣਾ, ਖੜ੍ਹੇ ਕਰ ਲੜਨਾ, ਕਿੱਦਾਂ ਲੜਨਾ, ਅਤੇ ਉਹ ਪਿੱਛੇ ਹਟ ਰਿਹਾ ਅਤੇ ਉਹ ਉਹ ਮੈਨੂੰ ਮੈਨੂੰ ਉਹਨੇ ਥੱਲੇ ਬਿਠਾ ਲਿਆ।
ਜੀ।
ਮੈਂ ਥੱਲਿਓਂ ਨਿਕਲ ਗਿਆ।
ਜੀ।
ਉਸ ਟਾਈਮ ਨਿਕਲਣ ਦਾ ਵੀ ਪੁਆਇੰਟ ਸੀ, ਨਿਕਲ ਨਿਕਲਦਾ ਵੀ ਪੁਆਇੰਟ ਸੀ।
ਅੱਛਾ, ਨਿਕਲਣ ਦਾ ਵੀ ਪੁਆਇੰਟ ਸੀਗਾ। ਜੀ।
ਅਤੇ ਦੂਸਰੇ ਰਾਊਂਡ 'ਚ ਉਹਨੇ ਇੱਕ ਮੈਥੋਂ ਉਹਨੇ ਪੁਆਇੰਟ ਲੈ ਲਿਆ, ਸਾਡੇ ਬਰਾਬਰ ਹੋ ਗਏ।
ਜੀ। ਜੀ।
ਫਿਰ ਸਡਨ ਡੈਥ ਦੀ ਕੁਸ਼ਤੀ ਸ਼ੁਰੂ ਹੋ ਗਈ ਵੀ ਜਦੋਂ ਵੀ ਪੁਆਇੰਟ ਹੋਊਗਾ ਉਦੋਂ
ਜੇਤੂ ਕਰਾਰ ਦਿੱਤਾ ਜੀ।
ਹਾਂ ਜੇਤੂ ਕਰਾ ਦਿੱਤਾ ਜਾਊਗਾ।
ਜੀ।
ਅਤੇ ਮੈਂ ਫਿਰ ਮੈਨੂੰ ਉਹ ਧੱਕੇ 'ਤੇ ਕਦੀ ਐਨੂੰ ਲੈ ਜੇ, ਕਦੀ ਐਨੂੰ ਲੈ ਜੇ, ਪੈਸਿਵਿਟੀ ਦਿੱਤੀ, ਉਹਨੇ ਬਿਠਾਇਆ ਨਹੀਂ ਮੈਨੂੰ।
ਜੀ। ਅੱਛਾ ਜੀ।
ਅਤੇ ਫਿਰ ਦੂਸਰੀ ਵਾਰ ਵੀ ਦਿੱਤੀ ਪੈਸਿਵਿਟੀ ਇੱਦਾਂ ਹੀ, ਅਤੇ ਤੀਜੀ ਵਾਰ ਉਹਨੇ ਮੈਨੂੰ ਬਿਠਾ ਲਿਆ ਅਤੇ ਮੈਂ ਨਿਕਲ ਗਿਆ ਉਹਦੇ ਥੱਲਿਓਂ ਅਤੇ ਫਿਰ ਪੁਆਇੰਟ ਹੋ ਗਿਆ ਅਤੇ ਜਿੱਤ ਹੋ ਗਈ ਅਤੇ ਗੋਲਡ ਮੈਡਲ ਮਿਲ ਗਿਆ।
ਜੀ। ਜੀ।
ਅਤੇ ਮਤਲਬ ਟੈਕਟਸ ਨਾਲ ਉਹ ਗੋਲਡ ਮੈਡਲ ਜਿੱਤਿਆ।
ਤੇ
ਉਦੋਂ ਦਾ ਭੁੱਲਰ ਸਾਹਿਬ ਸਾਰੇ ਮੈਨੂੰ ਇੰਨਾ ਪਿਆਰ ਕਰਦੇ ਨੇ ਵੀ ਇਹ ਕਲਾਕਾਰ ਪਹਿਲਵਾਨ ਆ।
ਕਈ ਵਾਰ ਕਹਿੰਦੇ ਨੇ ਕਿ ਕਈ ਵਾਰ ਭਲਵਾਨੀ ਨਹੀਂ ਕੰਮ ਆਉਂਦੀ, ਕਈ ਵਾਰ ਦਿਮਾਗ ਵੀ ਕੰਮ ਆਉਣਾ ਚਾਹੀਦਾ।
ਹਾਂਜੀ, ਬਿਲਕੁਲ।
ਤੁਸੀਂ ਉਹ ਵਰਤ ਕੇ ਇੱਕ ਸੌ ਪੰਤਾਲੀ ਕਿਲੋ ਦੇ ਜਿਹੜੇ ਪਹਿਲਵਾਨ ਨੂੰ ਹਰਾਇਆ, ਉਹ ਵੀ ਰਸ਼ੀਆ ਦੇ, ਬਹੁਤ ਵੱਡੀ ਗੱਲ ਹੈ।
ਹਾਂਜੀ,
ਗੱਲ ਕਰਦੇ ਹਾਂ ਨਾ, ਜਦੋਂ ਤੁਸੀਂ ਸ਼ੁਰੂ ਕੀਤਾ ਸੀ ਤੇ ਅੱਜ ਬਹੁਤ ਜ਼ਿਆਦਾ ਅੰਤਰਰਾਸ਼ਟਰੀ ਪੱਧਰ ਤੇ ਫਰਕ ਆਏ ਨੇ, ਕਿੱਦਾਂ ਦੇ ਫਰਕ ਆਏ?
ਇਹ ਫਰਕ Olympic ਦੇ ਟਾਈਮ ਜਦੋਂ ਵੀ ਅੱਠਾਂ ਸਾਲਾਂ ਬਾਅਦ ਕੁਝ ਨਾ ਕੁਝ ਚੇਂਜ ਹੁੰਦੀ ਰਹਿੰਦੀ ਆ।
ਜੀ।
ਪਹਿਲਾਂ ਜਦੋਂ ਪਹਿਲਾਂ ਅਸੀਂ ਉਹ ਪੰਜ ਪੰਜ ਮਿੰਟ ਦੇ ਤਿੰਨ ਰਾਊਂਡ ਹੁੰਦੇ ਸੀ, ਇੱਕ ਮਿੰਟ ਰੈਸਟ, ਫਿਰ ਇੱਦਾਂ, ਅਤੇ ਫਿਰ ਤਿੰਨ ਤਿੰਨ ਮਿੰਟ ਦੇ ਹੋਏ, ਫਿਰ ਦੋ ਰਾਊਂਡ ਤਿੰਨ ਤਿੰਨ ਮਿੰਟ ਦੇ ਹੋਏ, ਫਿਰ ਉਹ ਇੱਕ ਟਾਈਮ ਇੱਦਾਂ ਦਾ ਆਇਆ ਪੰਜ ਮਿੰਟ ਪੰਜ ਮਿੰਟ ਲਗਾਤਾਰ ਹੀ ਹੋਈ।
ਜੀ। ਜੀ। ਜੀ।
ਮਤਲਬ ਚੇਂਜ ਹੁੰਦੇ ਰਹਿੰਦੇ ਆ ਕਦੇ Olympic ਦੇ।
ਕੋਈ ਫਰਕ ਪੈਂਦਾ ਉਹਦੇ ਨਾਲ ਕੁਛ?
ਫਰਕ ਪੈਂਦਾ ਜੀ, ਫਰਕ ਜਿਹੜਾ ਪੰਜ ਮਿੰਟ ਲਗਾਤਾਰ ਲੜਨਾ ਉਹ ਸਟੈਮਨੇ ਵਾਲਾ ਹੀ ਕੱਢ ਸਕਦਾ ਹੈ, ਅਤੇ ਜਿਹੜਾ ਵਿੱਚੋਂ ਸਾਹ ਮਿਲ ਜਾਣਾ, ਫਿਰ ਉਹ ਠੀਕ ਹੋ ਜਾਂਦਾ ਆ।
ਜੀ।
ਅਤੇ ਮਤਲਬ ਇੱਦਾਂ ਉਹ ਉਹਨਾਂ ਦਾ ਸਿਸਟਮ ਆ, ਉਹ ਕੁਸ਼ਤੀ ਨੂੰ ਕਿੱਦਾਂ ਤੇਜ਼ ਕਰਨਾ ਆ, ਕਿੱਦਾਂ ਉਹਨੂੰ ਵਧੀਆ ਬਣਾਉਣਾ ਆ, ਲੋਕਾਂ ਨੂੰ ਇੰਟਰਸਟ ਬਣੇ, ਉਹ ਜਿਹੜੇ Olympic ਵਾਲੇ ਔਰਗਨਾਈਜ਼ਰ ਆ ਉਹ ਕਰਦੇ ਰਹਿੰਦੇ ਚੇਂਜ।
ਜਦੋਂ ਤੁਹਾਡਾ ਸਮਾਂ ਸੀ ਨਾ, ਉਦੋਂ ਕਾਫੀ ਅੱਛਾ ਸੀਗਾ ਹਿੰਦੁਸਤਾਨ ਦੇ ਵਿੱਚ ਕੁਸ਼ਤੀ ਦਾ, ਅੱਜ ਥੋੜ੍ਹਾ ਜਿਹਾ ਡਾਊਨ ਜਾ ਰਿਹਾ, ਕੀ ਕਾਰਨ ਸਮਝਦੇ ਹੋ?
ਨਹੀਂ, ਡਾਊਨ ਨਹੀਂ ਜਾ ਰਿਹਾ ਜੀ, ਹੁਣ ਤਾਂ ਅਸੀਂ ਕਾਫੀ
ਰਾਜਨੀਤੀ ਬਹੁਤ ਹੋ ਰਹੀ ਹੈ ਨਾ, ਮੇਰੇ ਕਹਿਣ ਦਾ ਮਤਲਬ ਉਹਦੇ ਕਰਕੇ ਬੜਾ ਨੁਕਸਾਨ ਹੁੰਦਾ।
ਹਾਂ ਨਹੀਂ, ਨੁਕਸਾਨ ਤਾਂ ਜਿਹੜਾ ਆ ਹਰਿਆਣੇ ਦੇ ਬੱਚਿਆਂ ਨਾਲ ਹੋਇਆ ਆ ਅਤੇ ਇਹ ਨੁਕਸਾਨ ਹੋਇਆ ਇਹ, ਨਹੀਂ ਤਾਂ ਐਤਕੀ ਸਾਡਾ Olympic 'ਚੋਂ ਗੋਲਡ ਆਉਣਾ ਸੀ।
ਜੀ ਜੀ।
ਅਤੇ ਐਤਕੀ ਅਸੀਂ ਕਿਉਂਕਿ ਦੋ ਹਜ਼ਾਰ ਅੱਠ 'ਚ ਵਿੱਚ ਬਵੰਜਾ ਸਾਲ ਬਾਅਦ
ਜੀ
ਦੋ ਹਜ਼ਾਰ ਅੱਠ ਦੇ ਵਿੱਚ ਬਰੋਂਜ ਮੈਡਲ ਆਇਆ ਸੀ ਸੁਸ਼ੀਲ ਦਾ।
ਜੀ ਜੀ।
ਉਸ ਤੋਂ ਬਾਅਦ ਅਗਲੇ ਸਾਲ ਉਹਨਾਂ ਰਿਪੀਟ ਕੀਤਾ ਲੰਡਨ ਔਰ ਬਾਰਾਂ 'ਚ ਅਤੇ ਸਿਲਵਰ ਮੈਡਲ ਆਇਆ, ਇੱਕ ਸਾਡਾ ਜੋਗੇਸ਼ਵਰ ਦਾ ਬਰੋਂਜ ਆਇਆ।
ਜੀ ਜੀ।
ਅਤੇ ਉਦੋਂ ਬਾਅਦ ਫਿਰ ਲੜਕੀ ਦਾ ਵੀ ਇੱਕ ਬਰੋਂਜ ਆਇਆ। ਅਤੇ ਮਤਲਬ ਸਾਡੀ ਕੁਸ਼ਤੀ ਨੂੰ ਨੁਕਸਾਨ ਹੋਇਆ ਆ ਲੜਾਈ ਦੇ ਵਿੱਚ।
ਜੀ।
ਜਦੋਂ ਪਰਿਵਾਰ ਦੇ ਵਿੱਚ ਲੜਾਈ ਹੋਏ ਨਾ ਅਤੇ ਉਦੋਂ ਫਿਰ ਚੰਗੀ ਤਰ੍ਹਾਂ ਮਿਹਨਤ ਨਹੀਂ ਹੁੰਦੀ, ਕਈ ਪਾਸੇ ਧਿਆਨ ਜਾਂਦਾ ਆ ਅਤੇ ਸਾਡੇ ਆ ਚਾਰ ਪੰਜ ਸਾਲ ਨੁਕਸਾਨ ਹੋਇਆ।
ਜੀ ਤੁਸੀਂ ਕੀ ਸਮਝਦੇ ਹੋ ਕਿ ਇਹ ਇਹੋ ਜਿਹੇ ਲੋਕ ਜਿਹੜੇ ਰਾਜਨੀਤੀ 'ਚ ਖਾਸ ਕਰਕੇ ਜਿਹੜੇ ਜਿਨ੍ਹਾਂ ਦਾ ਖੇਲ ਦੇ ਨਾਲ ਕੋਈ ਇੰਨਾ ਵਾਸਤਾ ਨਹੀਂ, ਉਹਨਾਂ ਨੂੰ ਜਦੋਂ ਅਹੁਦੇਦਾਰੀ ਦਿੱਤੀ ਜਾਂਦੀ ਤੇ ਉਹ ਨੁਕਸਾਨ ਕਰਦੇ, ਤੁਸੀਂ ਸਮਝਦੇ ਹੋ ਇਹ ਗੱਲ ਨੂੰ?
ਨਹੀਂ, ਹਰ ਇੱਕ ਨਹੀਂ ਇੱਦਾਂ ਦਾ ਹੁੰਦਾ ਇਹ, ਲੇਕਿਨ ਇਹਦੇ ਵਿੱਚ ਰਾਜਨੀਤੀ ਤਾਂ ਲੱਗਦੀ ਆ ਵੀ ਹੋਈ ਹੋਊਗੀ, ਲੇਕਿਨ ਜਿਹੜੇ ਔਰਗਨਾਈਜ਼ਰ ਹੁੰਦੇ ਆ, ਕਈ ਐਡਮਿਨਿਸਟ੍ਰੇਸ਼ਨ ਚੰਗੇ ਹੁੰਦੇ ਆ, ਇਹਨਾਂ ਨੇ ਵਧੀਆ ਟੂਰ ਉਹਨਾਂ ਨੂੰ ਟੂਰਨਾਮੈਂਟ ਕਰਾਏ ਆ, ਜਿਹਦੇ ਜਿਨ੍ਹਾਂ ਦੇ ਵਿੱਚ ਪ੍ਰਮੋਸ਼ਨ ਮਿਲਦੀ ਆ ਬੱਚਿਆਂ ਨੂੰ, ਲੀਗ ਕਰਾ ਲੀਗਾਂ ਵੀ ਲੀਗ ਵੀ ਕਰਾਈਆਂ।
ਜੀ। ਜੀ ਜੀ। ਜੀ ਜੀ।
ਅਤੇ ਇੱਥੇ ਆ ਕੇ ਮਾਰ ਖਾ ਗਏ ਅਸੀਂ, ਚਾਰ ਪੰਜ ਸਾਲ ਜਿਹੜੇ ਸਾਡੇ ਰਸਲਿੰਗ ਦਾ ਨੁਕਸਾਨ ਹੋਇਆ।
ਹੁਣ ਜਿਵੇਂ ਤੁਸੀਂ ਵੀ ਦੱਸਿਆ ਕਿ ਚਾਰ ਪੰਜ ਸਾਲ ਦੇ ਵਿੱਚ ਸਾਡਾ ਨੁਕਸਾਨ ਹੋਇਆ, ਕੁਸ਼ਤੀ ਦਾ ਨੁਕਸਾਨ ਹੋਇਆ,
ਸਾਡਾ ਪੱਕਾ ਗੋਲਡ ਮੈਡਲ ਆਉਣਾ ਸੀ।
ਤੇ ਹੁਣ ਤੁਸੀਂ ਕੀ ਸਮਝਦੇ ਹੋ ਕੀ ਕਰਨਾ ਚਾਹੀਦਾ ਅੱਗੋਂ? ਤੁਸੀਂ
ਹੁਣ ਮੈਂ ਤੁਹਾਨੂੰ ਕੀ ਦੱਸਾਂ, ਇਹਨਾਂ ਦੇ ਵਿੱਚ ਇਹੋ ਜਿਹੀਆਂ ਲੜਾਈਆਂ ਲੜੂਈਆਂ ਨੂੰ ਖਤਮ ਕਰਨਾ ਚਾਹੀਦਾ ਆ।
ਜੀ।
ਇਹ ਤੁਸੀਂ ਪਰਿਵਾਰ ਨੂੰ ਇੱਕ ਚਲਾਉਣਾ ਹੋਵੇ ਅਤੇ ਉਹਦੇ ਵਿੱਚ ਲੜਾਈ ਹੋਵੇ ਤਾਂ ਉਹ ਨਹੀਂ ਚੱਲਦਾ।
ਜੀ।
ਇਹ ਤਾਂ ਬਹੁਤ ਵੱਡੀ ਗੱਲ ਹੈ, ਹਿੰਦੁਸਤਾਨ ਦੇ ਸਾਰਾ ਸਿਸਟਮ ਨੂੰ ਠੀਕ ਕਰਨਾ ਅਤੇ ਕੰਟਰੋਲ ਕਰਨਾ ਚਾਹੀਦਾ ਆ, ਚਾਹੇ ਗੌਰਮੈਂਟ ਕਰੇ ਚਾਹੇ ਔਰਗਨਾਈਜੇਸ਼ਨ ਕਰਨ, ਕਿੱਦਾਂ ਇਹਨੂੰ ਕੰਪਰੋਮਾਈਜ਼ ਕਰਾਉਣਾ ਚਾਹੀਦਾ।
ਅੱਛਾ, ਇੱਕ ਆਪਾਂ ਗੱਲ ਕਰਦੇ ਹਾਂ, ਤੁਸੀਂ ਬਹੁਤ ਜ਼ਿਆਦਾ ਜਦੋਂ ਛੱਡ ਵੀ ਦਿੱਤੀ ਸੀ ਗੇਮ, ਉਸ ਤੋਂ ਬਾਅਦ ਬਹੁਤ ਕਰਾਏ ਨੇ ਮੁਕਾਬਲੇ, ਮੁਕਾਬਲੇ 'ਚ ਸਰਕਾਰਾਂ ਦਾ ਕਿੰਨਾ ਕੁ ਰੋਲ ਰਹਿੰਦਾ?
ਮੈਂ ਪਹਿਲਵਾਨੀ ਤੋਂ ਬਾਅਦ ਮੈਂ ਆਰਗੇਨਾਈਜੇਸ਼ਨ 'ਚ ਆ ਗਿਆ। ਪਹਿਲਾਂ ਹੀ ਆ ਗਿਆ ਸੀ।
ਜੀ
ਮੈਨੂੰ ਦੋ ਹਜ਼ਾਰ ਨਹੀਂ ਉੱਨੀ ਸੌ ਤਰਾਨਵੇਂ 'ਚ ਮੈਨੂੰ Punjab ਦਾ ਪ੍ਰਧਾਨ ਬਣਾ ਦਿੱਤਾ ਸੀ।
ਜੀ ਜੀ ਜੀ
ਫਿਰ ਉਹ ਕੁਛ ਇੱਦਾਂ ਚੱਲਦਾ ਰਿਹਾ।
ਜੀ।
ਮੈਨੂੰ ਸਗੋਂ ਮੈਂ ਪਹਿਲਵਾਨੀ ਵੱਲ ਆਪਣੀ ਵੱਲ ਤਾਂ ਕਿਤੇ ਕੀ ਧਿਆਨ ਦੇਣਾ ਸੀ, ਮੈਂ ਹੋਰ ਵੀ ਜਿਹੜੀ ਬੱਚਿਆਂ ਦੀ, ਮੇਰੇ ਤੋਂ ਛੋਟਾ ਸਰਵਣ ਸੀ, ਧੀਰਾ ਸੀ, ਅਤੇ ਇਹਨਾਂ ਦੀ ਵੀ ਮੈਂ ਧਿਆਨ ਨਹੀਂ ਦੇ ਸਕਿਆ ਜ਼ਿਆਦਾ।
ਜੀ। ਜੀ
ਸਾਰਾ ਉੱਪਰ ਲੈਵਲ 'ਤੇ ਵੱਡੇ ਵੱਡੇ ਟੂਰਨਾਮੈਂਟ ਕਰਾਏ, ਤੁਹਾਂ ਤਾਂ ਦੇਖੇ ਸ਼ਹੀਦ ਭਗਤ ਸਿੰਘ, ਅਤੇ ਉਦੋਂ ਬਾਅਦ ਕਈ ਨੈਸ਼ਨਲਾਂ ਕਰਾਈਆਂ, ਕਈ ਸਿਸਟਮ।
ਜੀ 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 ਜੀ
ਜਦੋਂ ਉੱਪਰ ਮੈਂ ਸੈਕਟਰੀ ਜਨਰਲ ਰਿਹਾ ਰੈਸਲਿੰਗ ਫੈਡਰੇਸ਼ਨ ਆਫ INDIA ਅੱਠ ਸਾਲ, ਪਹਿਲਾਂ ਵਾਈਸ ਪ੍ਰਧਾਨ ਰਿਹਾ ਅਤੇ ਹੁਣ ਤੱਕ ਵੀ ਇੱਦਾਂ ਚੱਲੀ ਜਾਂਦਾ ਆ।
ਜੀ। ਜੀ
ਅਤੇ ਉਹ ਜਿਨ੍ਹਾਂ ਦਾ ਮੈਨੂੰ ਜੋ ਪ੍ਰਮੋਟ ਕਰਨਾ ਚਾਹੀਦਾ ਸੀ, ਮੈਂ ਉਹਨਾਂ ਕਰ ਨਹੀਂ ਸਕਿਆ। ਕੋਈ ਕਮੀਆਂ ਗੌਰਮੈਂਟ ਦੀਆਂ ਵੀ ਕਮੀਆਂ, ਇਹ 'ਚ ਕੋਈ ਸ਼ੱਕ ਨਹੀਂ ਕਿ ਸਾਨੂੰ ਪਹਿਲਾਂ ਰਾਜੇ ਮਹਾਰਾਜਾ ਪਾਲਦੇ ਹੁੰਦੇ ਸੀ, Sports ਨੂੰ ਉਹ ਉੱਪਰ ਉਠਾਉਂਦੇ ਸੀ।
ਜੀ। ਜੀ ਜੀ ਬਿਲਕੁਲ।
ਹੁਣ ਸਾਡੇ ਜੋ ਸਾਨੂੰ ਹੁਣ Olympic ਲੈਵਲ ਦੇ ਤੁਸੀਂ ਕੁਛ ਕਰਨਾ ਹੈ ਨਾ, Olympic ਲੈਵਲ ਦੀ ਪਹਿਲਵਾਨੀ ਕਰਨੀ ਆ ਤਾਂ ਸਾਨੂੰ ਬਹੁਤ ਕੁਝ ਚਾਹੀਦਾ ਹੈ।
ਜੀ। ਜੀ
ਅਸੀਂ ਆਮ ਪਰਿਵਾਰ 'ਚ ਹੁੰਦੇ ਹਾਂ, ਸਾਨੂੰ ਡਾਈਟ ਚਾਹੀਦੀ ਆ, ਸਾਨੂੰ ਅੱਜ ਕੱਲ੍ਹ ਉੱਪਰ ਲੈਵਲ 'ਤੇ ਜਾਣ ਲਈ ਡਾਈਟੀਸ਼ਨ ਚਾਹੀਦੇ ਆ, ਸਾਨੂੰ ਸਾਧਨ ਚਾਹੀਦੇ ਆ, ਸਾਨੂੰ ਇਕਵਿਪਮੈਂਟ ਜੋ ਹੈ ਇਨਫਰਾਸਟਰਕਚਰ ਆ ਉਹ ਚਾਹੀਦਾ ਆ, ਅਤੇ ਖੁਰਾਕ ਤਾਂ ਚਾਹੀਦੀ ਚਾਹੀਦੀ ਆ, ਜੋਬਾਂ ਚਾਹੀਦੀਆਂ ਆ।
ਜੀ। ਜੀ
ਹੁਣ ਤਾਂ ਚਲੋ ਠੀਕ ਆ, ਕੁਛ ਸੈਂਟਰ ਗੌਰਮੈਂਟ ਵੀ ਵਧੀਆ ਕਰ ਰਹੀ ਆ। ਸਾਰੇ ਹਰਿਆਣੇ ਨੇ ਦੇਖ ਲਓ, ਉਹਨਾਂ ਨੂੰ ਜੋ ਜਦੋਂ ਕਾਮਨਵੈਲਥ ਗੇਮਜ਼ ਹੋਏ ਦੋ ਹਜ਼ਾਰ ਦਸ ਦੇ ਵਿੱਚ, ਅਤੇ ਪਹਿਲਾਂ ਉਹ ਸਾਡਾ ਛੋਟਾ ਭਰਾ ਹੁੰਦਾ ਸੀ।
ਜੀ
ਅਸੀਂ ਸਾਈ ਸਪੋਰਟਸਮੈਨ ਸਾਰੇ ਚੰਗੇ ਸੀ, ਕਿਉਂਕਿ ਸਾਡੀ Punjab ਪੁਲਿਸ ਦਾ ਬੜਾ ਬੋਲਬਾਲਾ ਰਿਹਾ ਆ।
ਜੀ। ਜੀ।
ਜੇ ਚੰਗੇ ਚੰਗੇ ਅਫਸਰ ਆਉਂਦੇ ਰਹੇ, ਉਹਨਾਂ ਨੇ ਪ੍ਰਮੋਟ ਕੀਤੇ, ਪਲੇਅਰਾਂ ਨੂੰ ਪ੍ਰਮੋਟ ਕੀਤਾ।
ਜੀ।
ਅਤੇ ਉਹਨਾਂ ਨੂੰ ਉਹਨਾਂ ਨੇ ਜਿਹੜੇ ਹੈਗੇ ਸੀ, ਉਹਨਾਂ ਨੇ ਮੈਡਲ ਜਿੱਤੇ ਕਾਮਨਵੈਲਥ 'ਚੋਂ ਅਤੇ ਉਹਨਾਂ ਨੂੰ ਪਹਿਲੀ ਨਵੰਬਰ ਨੂੰ ਔਨਰ ਕਰਨਾ ਸੀ।
ਜੀ। ਜੀ।
ਅਤੇ ਮੈਂ ਉਹ ਟੀ ਵੀ 'ਤੇ ਇੱਦਾਂ ਹੀ ਗੱਲ ਹੋਈ, ਮੈਂ ਕਿਹਾ ਜੀ ਪਹਿਲੀ ਪਹਿਲਾਂ ਤਾਂ ਉਹ ਸਾਡਾ ਵੱਡਾ ਭਰਾ ਬਣਿਆ ਹਰਿ ਹਰਿਆਣਾ, ਕਿਉਂਕਿ ਸਾਡੇ ਪਲੇਅਰ ਉਹਨਾਂ ਤੋਂ ਪਹਿਲਾਂ ਚੰਗੇ ਹੁੰਦੇ ਸੀ ਅਤੇ ਉਹ ਤੋਂ ਪਹਿਲਵਾਨ ਉਹਨਾਂ ਦੇ ਸਾਡੇ ਤੋਂ ਉੱਚੇ ਹੋ ਗਏ, ਹੋਰ ਵੀ ਵੱਡੇ ਹੋ ਗਏ।
ਹਾਂਜੀ। ਜੀ।
ਅਤੇ ਹਿੰਦੁ ਪਹਿਲੀ ਨਵੰਬਰ ਨੂੰ ਸਭ ਦਾ ਵੱਡਾ ਭਰਾ ਬਣ ਜੂਗਾ। ਉਹ ਕਹਿਣ ਲੱਗੇ ਕਿਉਂ?
ਜੀ।
ਮੈਂ ਵੀ ਉਹਨਾਂ ਨੂੰ ਓਨਰ ਕਰ ਰਹੇ ਪਹਿਲੀ ਨਵੰਬਰ ਨੂੰ, ਔਡੀ ਕਾਰਾਂ ਦੇ ਰਹੇ ਆ, ਕਰੋੜਾਂ ਰੁਪਈਆ ਦੇ ਰਹੇ ਆ, ਅਤੇ ਆਪਣੇ ਆਪ ਉਹਨਾਂ ਨੇ।
ਜੀ। ਜੀ। ਜੀ।
ਹੁਣ ਉਹ ਇਹੋ ਹਾਲ ਬਣਿਆ ਆ ਹਰਿਆਣੇ ਦੇ ਵਿੱਚ, ਘਰ ਘਰ ਅਕੈਡਮੀਆਂ ਖੁੱਲ੍ਹੀਆਂ, ਘਰ ਘਰ ਅਕੈਡਮੀਆਂ ਖੁੱਲ੍ਹੀਆਂ, ਜਿਹਨੂੰ ਪਤਾ ਵੀ ਨਹੀਂ ਰਸਲਿੰਗ ਦਾ, ਉਹਨਾਂ ਨੇ ਕੋਚ ਹਾਇਰ ਕੀਤਾ ਆ, ਉਹਨਾਂ ਨੇ ਰਸਲਿੰਗ ਮੈਟ ਲਾਏ ਆ ਅਤੇ ਉਹ ਪਿੰਡ ਦੇ ਵਿੱਚ ਆਪਣੀ ਫੀਸ ਲੈਂਦੇ ਆ ਜੈਨੂਅਨ ਜੀ ਜੋ ਵੀ ਆ, ਅਤੇ ਹਰ ਪਿੰਡ ਦੇ ਵਿੱਚ ਅਕੈਡਮੀ, ਇੰਨੀਆਂ ਰਸ ਇੰਨੀ ਰਸਲਿੰਗ ਹੋ ਗਈ ਆ ਅਤੇ ਸਾਡੇ Punjab 'ਚ ਹਾਲ ਹੀ ਮਾੜਾ ਆ।
ਜੀ। ਜੀ। ਜੀ ਜੀ ਜੀ। ਉਹੀ ਗੱਲ ਹੈ ਨਾ ਜੀ, Punjab ਦੇ ਵਿੱਚ ਅਸੀਂ ਦੇਖਦੇ ਹਾਂ ਕਿ Punjab ਦੇ ਵਿੱਚ ਖੇਲਾਂ ਨੂੰ ਬਹੁਤ ਪ੍ਰਮੋਟ ਕੀਤਾ ਜਾਂਦਾ ਸੀ। ਕੁਝ ਸਮਾਂ ਹੁੰਦਾ ਸੀ ਖਿਡਾਰੀ ਬਹੁਤ ਮਿਲਦੇ ਸੀ, ਜੇ ਕੋਈ ਜਿੱਤ ਕੇ ਆਉਂਦਾ ਸੀ ਉਹਨੂੰ। ਅੱਜ ਹਰਿਆਣੇ ਵਿੱਚ ਪੈਸਾ ਜ਼ਿਆਦਾ ਮਿਲ ਰਿਹਾ, ਇੱਥੋਂ ਤੱਕ ਕਿ ਸਾਡੇ Punjab ਦੇ ਖਿਡਾਰੀ ਹਰਿਆਣੇ ਲਈ ਖੇਲ ਰਹੇ ਨੇ।
ਬਿਲਕੁਲ ਆ, ਇੱਕ ਦੌਰ ਇੱਦਾਂ ਦਾ ਆਇਆ ਸੀ, ਉਹ ਨੈਸ਼ਨਲ ਗੇਮ 'ਚੋਂ ਪੈਸੇ ਦਿੰਦੇ ਸੀ, ਸਾਡੇ ਖਿਡਾਰੀ ਉੱਧਰ ਖੇਡਣ ਲੱਗ ਗਏ।
ਜੀ ਜੀ
ਬਿਲਕੁਲ ਜਿਹੜੇ ਸਪੋਰਟਸਮੈਨ ਹੈ, ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਆਮ ਪਰਿਵਾਰ 'ਚੋਂ ਹੀ ਹੁੰਦੇ ਆ, ਸਾਨੂੰ ਹਰ ਚੀਜ਼ ਦੀ ਜ਼ਰੂਰਤ ਹੁੰਦੀ ਆ ਅਤੇ ਜੇ ਸਾਡੀ ਗੌਰਮੈਂਟ ਨਹੀਂ ਕਰੂਗੀ ਸਪੋਰਟ ਤਾਂ ਅਸੀਂ ਕਿੱਦਾਂ ਕਰ ਸਕਦੇ ਹਾਂ?
ਜੀ ਬਿਲਕੁਲ। ਜੀ
ਜੋਬ ਨਹੀਂ ਮਿਲਦੀ ਬਹੁਤਿਆਂ ਨੂੰ।
ਜੀ
ਅਸੀਂ ਤਾਂ ਚਲੋ ਜੋਬ ਲੈ ਲਈ, ਸਾਡਾ ਇਹ ਨਾਲ ਚੱਲਦਾ ਰਿਹਾ ਕੰਮ ਸਾਰਾ ਕੁਛ।
ਜੀ ਜੀ
ਅਤੇ ਹੋਰ Punjab, ਮੈਂ ਤੁਹਾਨੂੰ ਦੱਸਿਆ, Punjab ਗੌਰ Punjab ਪੁਲਿਸ ਨੇ ਸਪੋਰਟ ਨੂੰ ਉੱਪਰ ਉਠਾ ਉਠਾਇਆ ਆ, ਜੇ ਨਹੀਂ ਤਾਂ ਸੌ ਪਰਸੈਂਟ 'ਚੋਂ ਨੱਬੇ ਪਰਸੈਂਟ ਸਪੋਰਟਸ Punjab ਪੁਲਿਸ ਦੀ ਸੀ।
ਜੀ ਬਿਲਕੁਲ।
ਹਾਂ, ਅਤੇ ਉਹਨੂੰ ਕੱਢ ਲਓ ਤਾਂ ਦਸ ਪਰਸੈਂਟ ਰਹਿ ਜਾਂਦੀ ਆ।
ਜੀ।
ਅਤੇ
ਅੱਛਾ, ਇੱਕ ਜਿਵੇਂ ਹੁਣ ਗੱਲ ਤੁਸੀਂ ਸਰਕਾਰ ਦੀ ਗੱਲ ਕੀਤੀ ਹੈ, ਤੁਸੀਂ ਵੀ ਰਾਜਨੀਤੀ 'ਚ ਆਏ ਸੀਗੇ, ਕਿ ਕਿੱਦਾਂ ਰਿਹਾ ਕਿ ਹੁਣ ਤਾਂ ਤੁਸੀਂ ਰਾਜਨੀਤੀ ਛੱਡ ਚੁੱਕੇ ਹੋ, ਤੁਸੀਂ ਕਿੱਦਾਂ ਤੁਹਾਨੂੰ ਲਿਆਂਦਾ ਗਿਆ ਸੀ ਤੇ ਕਿਉਂ ਛੱਡ ਦਿੱਤੀ, ਕੀ ਕਾਰਨ ਰਿਹਾ?
ਨਹੀਂ, ਮੈਨੂੰ ਤਾਂ ਚਲੋ ਮੈਨੂੰ ਪਹਿਲਾਂ ਵੀ ਜਦ ਦੋ ਹਜ਼ਾਰ ਚੌਦਾਂ ਦੇ ਵਿੱਚ ਐਮ ਪੀ ਦੇ ਵਾਸਤੇ ਵੀ ਮੈਨੂੰ ਕਹਿੰਦੇ ਸੀ ਵੀ ਤੁਸੀਂ ਆਓ, ਅਤੇ ਮੈਂ ਹੱਥ ਜੋੜੇ, ਮੈਂ ਕਿਹਾ ਮੈਂ ਦਾ ਲਾਈਨ ਦਾ ਬੰਦਾ ਨਹੀਂ ਗਾ ਮੈਂ ਮੈਂ ਕਿਉਂਕਿ ਦੋ ਹਜ਼ਾਰ ਤੇਰ੍ਹਾਂ 'ਚ ਮੈਂ ਰਿਟਾਇਰ ਹੋਇਆ ਸੀ ਅਤੇ ਉਦੋਂ ਤੋਂ ਮੈਂ ਮਾਫੀ ਲੈ ਲਈ ਮੈਂ।
ਜੀ ਜੀ ਜੀ
ਫਿਰ ਮੈਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ ਤਰਨ ਤਾਰਨ ਤੋਂ ਲੈਣ ਆ ਗਏ ਮੇਰੇ ਦੋਸਤ ਮਿੱਤਰ।
ਜੀ ਜੀ
ਫਿਰ ਮੈਨੂੰ ਕਹਿਣ ਲੱਗੇ ਤੁਸੀਂ ਪਹਿਲਾਂ ਹੀ ਚੰਗੇ ਕੰਮ ਕਰਦੇ ਹੋ, ਪਾਵਰ ਹੋ ਗਏ ਚੰਗੇ।
ਜੀ ਜੀ
ਕੁਝ ਐਨ ਆਰ ਆਈ ਦੋਸਤ ਮੇਰੇ ਕਹਿਣ ਲੱਗੇ, ਉਦੋਂ ਬੜਾ ਚਾਅ ਸੀ ਬਾਹਰ ਐਨ ਆਰ I ਨੂੰ ਵੀ।
ਜੀ ਜੀ
ਅਤੇ ਮੈਂ ਵੈਸੇ ਬਹੁਤ ਕੁਛ ਸਿੱਖਿਆ ਉੱਥੇ ਜਾ ਕੇ, ਮੈਨੂੰ ਬੜਾ ਮਜ਼ਾ ਆਇਆ।
ਅੱਛਾ
ਮੈਂ ਕਿਉਂਕਿ ਪਿੰਡ 'ਚੋਂ ਮੈਂ ਪਹਿਲਾਂ ਹੀ ਦਿੱਲੀ ਚਲ ਗਿਆ ਸੀ।
ਜੀ।
ਮੈਂ ਵੀਹ ਬਾਈ ਸਾਲ ਦੀ ਉਮਰ 'ਚ ਹੀ, ਅਤੇ ਮੈਂ ਉੱਥੇ ਰਿਹਾ ਪੰਦਰਾਂ ਸਾਲ। ਜਦੋਂ ਆਉਣਾ ਬਸ ਉੱਦਾਂ ਹੀ ਜਾਂ ਤਾਂ ਕੁਸ਼ਤੀ ਕਾਸ਼ਤੀ ਹੋਣੀ ਜਾਂ ਕੋਈ ਸਾਰਥ ਹੋਣਾ ਆਉਣਾ।
ਜੀ
ਅਤੇ ਮੈਨੂੰ ਉੱਥੇ ਲੋਕਾਂ ਨੇ ਇੰਨਾ ਪਿਆਰ ਕੀਤਾ ਨਾ, ਕੋਈ ਕੋਈ ਮੈਨੂੰ ਮੇਰੇ ਨਾਲ ਪੜ੍ਹਦਾ ਰਿਹਾ, ਕੋਈ ਮੇਰੇ ਨਾਲ ਕੁਸ਼ਤੀ ਵੇਖੀ ਆ ਕਿਸੇ ਨੇ, ਮੇਰੇ ਕੁਸ਼ਤੀ ਲੜੀ ਆ ਕਿਸੇ ਨੇ।
ਜੀ ਜੀ ਜੀ।
ਇੱਦਾਂ ਪਿੰਡ ਚੱਲ ਜਾਣਾ ਅਤੇ ਬੜਾ ਮਜ਼ਾ ਆਉਣਾ ਮਿਲ ਕੇ ਸਾਰਿਆਂ ਨੂੰ।
ਜਿਵੇਂ ਹੁਣ ਤੁਸੀਂ ਗੱਲ ਕੀਤੀ ਨਾ ਖੇਲ ਤੇ ਰਾਜਨੀਤੀ ਦੀ, ਤੁਹਾਡੀ ਕਿਹੜੀ ਪਾਰੀ ਜਿਹੜੀ ਤੁਹਾਨੂੰ ਲੱਗਦੀ ਹੈ ਕਿ ਖੇਲ ਵਧੀਆ ਸੀ ਕਿ ਰਾਜਨੀਤੀ ਅੱਛੀ ਸੀਗੀ, ਕੀ ਤੁਹਾਨੂੰ ਸਹੀ ਲੱਗਦਾ ਹੈ ਵੈਸੇ?
ਨਹੀਂ ਜੀ,
ਕਿਉਂਕਿ ਕਹਿੰਦੇ ਨੇ ਕਿ ਜੇ ਤੁਸੀਂ ਕੁਛ, ਜਿਵੇਂ ਤੁਸੀਂ ਗੱਲ ਕੀਤੀ ਨਾ ਕਿ Punjab ਸਰਕਾਰ ਕੁਛ ਨਹੀਂ ਕਰ ਰਹੀ, ਜੇ ਕੁਛ ਕਰਨਾ ਹੋਵੇਗਾ ਖਿਡਾਰੀਆਂ ਲਈ ਸਰਕਾਰ 'ਚ ਤਾਂ ਆਉਣਾ ਹੀ ਪੈਣਾ, ਤੁਸੀਂ ਕੀ ਸਮਝਦੇ ਹੋ ਇਹਨੂੰ?
ਨਹੀਂ ਮੈਂ Sports ਨੂੰ ਇੱਕ ਨੰਬਰ 'ਤੇ ਸਮਝਦਾ, ਇਹ ਤੇ ਲਾਈਫ ਹੀ ਵੱਖਰੀ ਆ, ਬਾਦਸ਼ਾਹ ਲਾਈਫ ਆ ਵੀ ਜਿਹੜੀ।
ਜੀ ਜੀ ਜੀ
ਮੈਂ ਇਹ ਵੀ ਕਹਿੰਦਾ ਨਾ ਕਿ ਸਪੋਰਟਸ ਦੇ ਵਿੱਚੋਂ ਜਿਹੜੀ ਪਹਿਲਵਾਨੀ ਹੈ, ਸਾਰਿਆਂ ਦੀ ਬਾਦਸ਼ਾਹ ਆ।
ਜੀ ਪਹਿਲਵਾਨੀ ਬਾਦਸ਼ਾਹ।
ਅਤੇ ਪਹਿਲਵਾਨ, ਕਿਉਂਕਿ ਲੋਕ ਬਹੁਤ ਪਿਆਰ ਕਰਦੇ ਆ ਅਤੇ ਲੋਕ ਸਾਡੇ ਪਿੰਡਾਂ ਦੀ ਇਹ ਗੇਮ ਆ।
ਜੀ
ਪਿੰਡਾਂ ਦੇ ਵਿੱਚ ਜਾ ਕੇ ਵੇਖੋ, ਹੁਣ ਵੀ ਕਿਤੇ ਜਾਂਦੇ ਹਾਂ ਅਤੇ ਇੰਨਾ ਚਾਅ ਕਰਦੇ ਆ, ਵੱਡੇ ਵੱਡੇ ਬਜ਼ੁਰਗ ਵੀ ਜਿਨ੍ਹਾਂ ਨੇ ਪਿਆਰ ਕੀਤਾ ਆ, ਮਜ਼ਾ ਆਉਂਦਾ ਜਾ ਕੇ ਮਿਲ ਕੇ ਉਹਨਾਂ ਨੂੰ।
ਜੀ। ਜਿਵੇਂ ਤੁਸੀਂ ਕਹਿ ਤਾ ਨਾ ਖੇਲ ਨੂੰ ਤਾਂ ਮੈਂ ਇੱਕ ਨੰਬਰ ਤੇ ਦੇਣਾ, ਰਾਜਨੀਤੀ ਨੂੰ ਕਿੰਨੇ ਨੰਬਰ ਤੇ ਦਿੰਦੇ ਹੋ?
ਮੈਂ ਇਸ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ, ਇਹ ਇੰਨੀ ਵਧੀਆ ਨਹੀਂ ਗੱਲ, ਮੈਨੂੰ ਚੰਗਾ ਨਹੀਂ ਲੱਗਦਾ।
ਅੱਛਾ, ਅੱਗੋਂ ਤੁਸੀਂ ਹੁਣ ਕੀ ਭਵਿੱਖ ਦੇ ਤੁਹਾਡੇ ਹੈਗੇ ਨੇ, ਕੀ ਤੁਸੀਂ ਬੱਚਿਆਂ ਨੂੰ ਕਰਵਾਉਣ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਬਿਲਕੁਲ, ਮੈਂ ਮੈਸੇਜ ਦੇਣਾ ਚਾਹੁੰਦਾ ਕਿ ਬੱਚਿਆਂ ਲਈ ਸਾਡੇ Punjab ਦੇ ਵਿੱਚ ਟੈਲੈਂਟ ਦੀ ਕਮੀ ਨਹੀਂ ਗੀ ਕਿਸੇ ਚੀਜ਼ ਦੀ।
ਜੀ
ਇੱਕ ਹਾਕੀ ਸਾਡੀ ਸੀ, ਹੋਰ ਸਾਰਾ ਕੁਝ।
ਜੀ
ਹੁਣ ਫਿਰ ਇਹ ਉੜੀਸਾ ਦੇ ਸੀ ਐਮ ਨੇ ਇਹਨੂੰ ਪ੍ਰਮੋਟ ਕੀਤਾ। ਸਾਡੇ ਹੁਣ ਦਸ ਬੱਚੇ ਸਾਡੇ ਖੇਲ ਰਹੇ ਸੀ, ਕੈਪਟਨ ਸਾਡਾ ਸੀ, ਅਤੇ ਕਿੱਡੀ ਵੱਡੀ ਖੁਸ਼ੀ ਹੁੰਦੀ ਆ।
ਜੀ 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 ਹਾਂਜੀ
ਅਤੇ ਇਹ ਚਾਰ ਸਾਲ, ਪੰਜ ਛੇ ਸਾਲ ਉਹਨਾਂ ਨੇ ਸਾਨੂੰ ਸਾਰੀ ਟੀਮ ਨੂੰ ਪਾਲਿਆ ਆ ਉੜੀਸਾ ਨੇ।
ਜੀ ਜੀ
ਅਤੇ ਹੋਰ ਉੱਪਰ ਲੈਵਲ 'ਤੇ ਠੀਕ ਹੋ ਰਿਹਾ ਆ ਜੋ ਨੈਸ਼ਨਲ ਲੈਵਲ 'ਤੇ ਦਸ ਪੰਦਰਾਂ ਸਾਲ ਤੋਂ, ਕਿਉਂਕਿ ਉੱਨੀ ਸੌ ਬਿਆਸੀ ਦੇ ਵਿੱਚ ਆਪਾਂ ਏਸ਼ੀਅਨ ਗੇਮਸ ਕਰਾਏ, ਉਦੋਂ ਸਟੇਡੀਅਮ ਬਣੇ, ਉਦੋਂ ਸਾਰਾ ਇਨਫਰਾਸਟਰਕਚਰ ਆਇਆ, ਸਾਰਾ ਕੁਛ।
ਜੀ
ਉਦੋਂ ਲੋਕਾਂ ਨੂੰ ਪਤਾ ਲੱਗਾ, ਟੀ ਵੀ 'ਤੇ ਵੀ ਪਹਿਲੀ ਵਾਰ ਉਦੋਂ ਹੀ ਉਹ ਸ਼ੁਰੂ ਹੋਇਆ ਕਿ ਖੇਡਾਂ Olympic ਕੀ ਹੁੰਦੀ ਆ, ਏਸ਼ੀਅਨ ਗੇਮਾਂ ਕੀ ਹੁੰਦੀਆਂ ਆ, ਸਾਰਿਆਂ ਨੂੰ ਪਤਾ ਲੱਗਾ।
ਜੀ ਜੀ ਬਿਲਕੁਲ ਬਿਲਕੁਲ। ਜੀ
ਅਤੇ ਉਸ ਤੋਂ ਬਾਅਦ ਜਦੋਂ ਕਾਮਨਵੈਲਥ ਦਸ 'ਚ ਆਏ, ਉਹਦੇ ਵਿੱਚ ਹੋਰ ਲੋ ਸਟੇਡੀਅਮ ਵੀ ਹੋਰ ਬਣੇ, ਪ੍ਰਮੋਟ ਵੀ ਹੋਏ, ਫਿਰ ਬਾਹਰੋਂ ਕੋਚ ਲਿਆਂਦੇ, ਕੋਈ ਅੰਦਰੋਂ ਕੋਚ ਲਿਆਂਦੇ, ਕੋਈ ਮਤਲਬ ਹਰ ਚੀਜ਼ ਦਾ ਵਿੱਚ।
ਜੀ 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 ਜੀ
ਜਦੋਂ ਘਰ 'ਚ ਤੁਹਾਡੇ ਵਿਆਹ ਹੁੰਦਾ ਨਾ, ਉਦੋਂ ਹੀ ਤੁਸੀਂ ਸਾਰਾ ਉਹਨੂੰ ਰੰਗ ਰੋਗਨ ਕਰਦੇ ਹੋ, ਸਾਰਾ ਕੁਛ ਸਿਸਟਮ।
ਜੀ ਜੀ
ਅਤੇ ਸਾਡੇ ਬਹੁਤ ਉੱਪਰ ਆਈ, ਸਾਰੀ ਸਪੋਰਟਸ ਉੱਪਰ ਆਈ, ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਬਹੁਤ ਅਸੀਂ ਪੀਕ 'ਤੇ ਆ ਸਾਰੇ, ਸਾਡੀਆਂ ਸਾਰੀ ਸਪੋਰਟਸ ਉੱਪਰ ਆ ਰਹੀ ਆ। ਨਹੀਂ ਤਾਂ ਪਹਿਲਾਂ ਕਿਤੇ ਹਾਕੀ ਤੋਂ ਇਲਾਵਾ ਕੋਈ ਮੈਡਲ ਨਹੀਂ ਹੁੰਦਾ ਸਾਡਾ।
ਜੀ
ਚਲੋ ਸਰਦਾਰ ਮਿਲਖਾ ਸਿੰਘ ਜਾਂ ਦੂਜੇ ਇੱਕ ਦੋ ਇੱਕ ਮਤਲਬ ਘੱਟ ਸੀ, ਅਤੇ ਏਸ਼ੀਆ ਲੈਵਲ 'ਤੇ ਸਾਡੇ ਐਥਲੀ ਥਰੋਵਰ ਚੰਗੇ ਸੀ।
ਜੀ।
ਅਤੇ ਹੁਣ ਤਾਂ ਹਰ ਪਾਸੇ ਵਰਲਡ ਚੈਂਪੀਅਨ ਬਣੇ ਆ, Olympic ਚੈਂਪੀਅਨ ਬਣੇ ਆ, ਬੜੀ ਖੁਸ਼ੀ ਦੀ ਗੱਲ ਹੈ।
Punjab 'ਚ ਨਾ ਇੱਕ ਪ੍ਰੋਬਲਮ ਇਸ ਟਾਈਮ ਬਹੁਤ ਵਧੀ ਹੋਈ ਹੈ, ਜਿਹਦੇ 'ਚ ਨਸ਼ੇ ਦੀ ਪ੍ਰੋਬਲਮ ਹੈ। ਸਾਡਾ ਯੂਥ ਨਸ਼ੇ ਵੱਲ ਬਹੁਤ ਜਾ ਰਿਹਾ। ਇਸ ਵਿੱਚ ਖਿਡਾਰੀ ਮਿਲਣੇ ਬਹੁਤ ਔਖੇ ਹੋ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਤੇ?
ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ। ਅਸੀਂ ਕੁਝ ਸਾਲਾਂ ਤੋਂ ਸਾਡਾ ਨੁਕਸਾਨ ਹੋਇਆ Punjab ਦਾ, ਪਹਿਲਾਂ ਅੱਤਵਾਦ ਦਾ ਆਇਆ, ਉਦੋਂ ਵੀ ਨੁਕਸਾਨ ਹੋਇਆ, ਲੇਕਿਨ ਉਦੋਂ ਬਾਅਦ ਅਸੀਂ ਹੋਰ ਕਈ ਚੀਜ਼ਾਂ ਦਾ ਸਾਡਾ ਜਿਹੜਾ ਨੇਸ਼ਨ ਨੂੰ ਬਰਬਾਦ ਕਰਨਾ, ਦੋ ਚੀਜ਼ਾਂ ਬਹੁਤ ਹੁੰਦੀਆਂ, ਇੱਕ ਤਾਂ ਉਹਨੂੰ ਪੜ੍ਹ ਰੱਖ ਦਿਓ, ਅਸੀਂ ਅਨਪੜ੍ਹ ਵੀ ਰੱਖਿਆ, ਇੱਕ ਦੌਰ ਇੱਦਾਂ ਦਾ ਆਇਆ ਅੱਠਵੀਂ ਤੱਕ ਉੱਦਾਂ ਹੀ ਪਾਸ ਕਰੀ ਜਾਓ।
ਜੀ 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 ਬਿਲਕੁਲ। ਜੀ
ਅਤੇ ਉਸ ਤੋਂ ਬਾਅਦ ਸਾਡੇ ਨਸ਼ਾ ਆ ਗਿਆ।
ਜੀ।
ਮੈਂ ਜਦੋਂ ਸੋਲਾਂ 'ਚ ਗਿਆ, ਉਦੋਂ ਵੇਖਿਆ ਸਭ ਤੋਂ ਜ਼ਿਆਦਾ ਤਰਨ ਤਾਰਨ ਦੇ ਵਿੱਚ ਨਸ਼ਾ ਸੀ।
ਜੀ।
ਅਤੇ ਦੋ ਚੀਜ਼ਾਂ ਹੋਣ 'ਤੇ ਬਰਬਾਦ ਹੋ ਜਾਂਦੀ ਨਸ਼ਾ, ਸਾਡੇ ਹੋ ਚੁੱਕੀਆਂ ਆ।
ਜੀ।
ਉਹ ਰੱਬ ਹੀ ਆ, ਮਹਾਰਾਜ ਵਾਹਿਗੁਰੂ ਕਿਰਪਾ ਕਰੇ ਅਤੇ ਸਾਨੂੰ ਸ ਸਮਰੱਥ ਬਖਸ਼ੇ ਅਤੇ ਅਸੀਂ ਸਿੱਧੇ ਪਾਸੇ ਲੱਗੀਏ। ਆਪਸ ਵਿੱਚ ਲੜੀ ਜਾਂਦੇ ਹਾਂ, ਖਾਸ ਕਰਕੇ Punjabi ਆਪਸ ਵਿੱਚ ਲੜੀ ਜਾਂਦੇ ਅਸੀਂ, ਇੱਕ ਦੂਸਰੇ ਦੀਆਂ ਲੱਤਾਂ ਖਿੱਚਦੇ ਹਾਂ, ਅਸੀਂ ਵਿਖਾਵਾ ਕਰਦੇ ਹਾਂ, ਕਈ ਗੱਲਾਂ ਆ, ਮੈਂ ਤੁਹਾਨੂੰ ਕੀ ਦੱਸਾਂ।
ਜੀ। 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 ਤੁਹਾਡਾ ਸਫ਼ਰ ਦੇਖੋ, ਤੁਸੀਂ ਦੱਸਿਆ ਪਿੰਡ ਤੋਂ ਸ਼ੁਰੂ ਕੇ ਰੁਸਤਮੇ ਹਿੰਦ ਤੱਕ ਪਹੁੰਚਿਆ, ਚੈਂਪੀਅਨ ਵੀ ਰਹੇ। ਤੁਹਾਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਕੋਈ ਤੁਹਾਡੇ ਵਰਗਾ ਬਣ ਪਾਊਗਾ ਕਿ ਨਹੀਂ ਬਣ ਪਾਏਗਾ? ਅੱਜ ਦੇ ਹਾਲਾਤ ਲੱਗਦੇ ਨੇ?
ਨਹੀਂ ਜੀ ਨਹੀਂ, ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ। ਹਰ ਚੀਜ਼, ਹਰ ਰਿਕਾਰਡ ਟੁੱਟਦੇ ਆ, ਹਰ ਤਰ੍ਹਾਂ ਟਾਈਮ ਰਿਕਾਰਡ ਟੁੱਟਦੇ ਆ, ਅਤੇ ਇਹ ਤਾਂ ਮਿਹਨਤ ਦੀ ਜ਼ਰੂਰਤ ਆ।
ਜੀ। ਜੀ।
ਕੋਈ ਗੱਲ ਨਹੀਂ, ਮੈਂ ਤਾਂ ਪਹਿਲਾਂ ਤੋਂ ਕਹਿ ਚੁੱਕਾ, Punjab ਦੇ ਵਿੱਚ ਟੈਲੈਂਟ ਦੀ ਕਮੀ ਨਹੀਂ।
ਜੀ।
ਇਹਦੇ ਵਿੱਚ ਤਾਂ ਇਹਨੂੰ ਉਭਾਰਨ ਦੀ ਜ਼ਰੂਰਤ ਆ, ਨਿਖਾਰਨ ਦੀ ਜ਼ਰੂਰਤ ਆ। ਅਸੀਂ ਡੈਡੀਕੇਟ ਨਹੀਂ ਗੇ।
ਜੀ।
ਮੈਂ ਵੀ ਉਹਨਾਂ ਮੈਂ ਵੀ ਜੋ ਕਰਨਾ ਚਾਹੁੰਦਾ ਉਹਨਾਂ ਮੈਂ ਕਰ ਨਹੀਂ ਸਕਿਆ।
ਜੀ।
ਮੈਂ ਹੁਣ ਤੱਕ ਚਾਹੁੰਦਾ ਕਿ ਮੈਂ Olympic 'ਚੋਂ ਗੋਲਡ ਨਹੀਂ ਜਿੱਤ ਸਕਿਆ, ਲੇਕਿਨ ਮੇਰੇ ਅੱਗੇ ਪਰਿਵਾਰ ਜਿੱਤੇ, Punjab ਜਿੱਤੇ, ਪਹਿਲੀ ਗੱਲ ਆ, ਫਿਰ ਹਿੰਦੁਸਤਾਨ ਜਿੱਤੇ।
ਜੀ। ਜੀ।
ਅਤੇ ਮੈਂ ਚਾਹੁੰਦਾ ਕਿ ਸਾਡੀ ਸਪੋਰਟਸ ਇੱਕ ਜ਼ਰੀਆ ਇੱਦਾਂ ਦਾ ਆ। ਹੁਣ ਦੇਖ ਲਓ ਕਿੰਨਾ ਮਜ਼ਾ ਆਉਂਦਾ, ਤਾੜੀਆਂ ਵੱਜਦੀਆਂ ਆ, ਅਤੇ ਸਪੋਰਟਸ ਇੱਕ ਜ਼ਰੀਆ ਸਾਰੀਆਂ ਚੀਜ਼ਾਂ ਨੂੰ ਖਤਮ ਕਰ ਸਕਦਾ।
ਜੀ। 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 ਬਹੁਤ
ਸਾਨੂੰ ਮਾਹੌਲ ਬਣਾਉਣ ਦੀ ਬਣਾਉਣ ਦੀ ਜ਼ਰੂਰਤ ਆ। ਸਕੂਲ ਸਕੂਲਾਂ ਕਾਲਜਾਂ ਦੇ ਵਿੱਚ ਗਰਾਊਂਡ ਲੈਵਲ 'ਤੇ ਇਹਨਾਂ ਸਕੀਮ 'ਤੇ ਸ਼ੁਰੂ ਕੀਤੀ ਆ ਆਮ ਪਾਰਟੀ ਨੇ ਵੀ ਖੇਲੋ ਜਿਹੜੀਆਂ Punjab ਮਤਲਬ Punjab ਦੀਆਂ, ਪਰ ਉਹ ਬਹੁਤ ਲੰਮਾ ਉਹਦੇ ਵਿੱਚ ਹੁਣ ਸਾਡੇ ਆ ਸਾਡੇ ਸਿਰਫ ਦਸ ਕੋਚ ਆ Punjab ਦੇ ਵਿੱਚ ਰਸਲਿੰਗ ਦੇ, ਅਤੇ ਸਾਡੇ ਪੰਜਾਹ ਸੱਠ ਅਕੈਡਮੀਆਂ ਚੱਲਦੀਆਂ, ਕੋਈ ਐਨ ਆਰ I ਚਲਾ ਰਿਹਾ, ਕੋਈ ਸ਼ੌਂਕ ਪਹਿਲਵਾਨ ਚਲਾ ਰਿਹਾ, ਕੋਈ ਕੁਛ ਚਲਾ ਰਿਹਾ ਆ।
ਜੀ। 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 ਜੀ।
ਉਹਨਾਂ ਨੂੰ ਪ੍ਰਮੋਟ ਕਰਨ। ਚਲੋ ਖੇਡਾਂ ਮਤਲਬ Punjab ਦੀਆਂ ਬਹੁਤ ਵਧੀਆ ਗੱਲ ਆ, ਉਹ ਪੂਰੇ ਲੈਵਲ 'ਤੇ ਉਹ ਟਾਈਮ ਲੱਗਣਾ ਆ।
ਜੀ।
ਜਿਹੜੇ ਚੱਲ ਰਹੇ ਆ ਉਹਨਾਂ ਨੂੰ ਪਹਿਲਾਂ ਨਾਲ ਜ਼ਰੂਰਤ ਆ।
ਮਤਲਬ Punjab ਸਰਕਾਰ ਨੂੰ ਹੋਰ ਉਪਰਾਲੇ ਕਰਨੇ ਚਾਹੀਦੇ ਤੁਸੀਂ।
ਬਿਲਕੁਲ ਜੀ, ਉਹਨਾਂ ਨੂੰ ਜਿਹੜੇ ਚੱਲ ਰਹੇ ਆ, ਜਿੱਦਾਂ ਹਾਕੀ ਦੇ ਚੰਗੀਆਂ ਅਕੈਡਮੀਆਂ ਚੱਲਦੀਆਂ ਆ, ਅਥਲੈਟਸ ਦੀਆਂ ਚੱਲਦੀਆਂ ਆ, ਰਸਲਿੰਗ ਦੀਆਂ ਚੱਲਦੀਆਂ, ਬਾਕਸਿੰਗ ਦੀਆਂ ਚੱਲਦੀਆਂ, ਉਹਨਾਂ ਨੂੰ ਪਹਿਲਾਂ ਪ੍ਰਮੋਟ ਕਰ ਲੈਣ, ਨਾਲ ਨਾਲ ਹੀ ਉੱਥੇ ਸਹੂਲਤ ਦੇਣ ਸਾਰੀ।
ਜੀ। ਆ ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਤੁਸੀਂ ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਇਹਦੇ ਲਈ ਵੀ ਅਸੀਂ ਵੀ ਬਹੁਤ ਗਰਵ ਮਹਿਸੂਸ ਕਰਦੇ ਹਾਂ। ਤੇ ਮੈਂ ਦੋਸਤੋ, ਜਿਹੜਾ ਯੂਥ ਹੈ ਨਾ, ਉਹਨਾਂ ਨੂੰ ਇੱਕ ਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਦੇਖੋ, ਰੁਸਤਮੇ ਹਿੰਦ ਮੇਰੇ ਨਾਲ ਬੈਠੇ ਨੇ, ਸਾਹਮਣੇ ਬੈਠੇ, ਉਹਨਾਂ ਦਾ ਕਹਿਣਾ ਹੈ ਕਿ ਡੈਡੀਕੇਸ਼ਨ ਬਹੁਤ ਜ਼ਰੂਰੀ ਹੈ, ਕਿਸੇ ਵੀ ਖਿਡਾਰੀ ਲਈ ਡੈਡੀਕੇਸ਼ਨ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਸਰਕਾਰਾਂ ਦਾ ਸਾਥ ਵੀ ਹੋਣਾ ਬਹੁਤ ਜ਼ਰੂਰੀ ਹੈ। Punjab 'ਚ ਟੈਲੈਂਟ ਦੀ ਕਮੀ ਨਹੀਂ, ਸਿਰਫ ਇਸ ਨੂੰ ਸਾਹਮਣੇ ਲਿਆਉਣਾ ਬਹੁਤ ਜ਼ਰੂਰੀ।
ਆ ਮੈਂ ਸਾਹਮਣੇ ਤੁਹਾਡੇ ਮੈਂ ਆਈ ਪੀ ਐਸ ਆਈ ਜੀ ਬਣਿਆ ਆ, ਸਾਰੇ ਟਾਈਟਲ ਜਿੱਤੇ ਆ ਅਤੇ ਬੜਾ ਵਧੀਆ ਲੱਗਦਾ ਆ, ਖੁਸ਼ੀ ਹੁੰਦੀ ਆ ਅਤੇ ਪ੍ਰਾਊਡ ਹੁੰਦਾ ਆ ਆਪਣੇ ਆਪ 'ਤੇ, ਸਾਨੂੰ ਆਪਣੇ ਸਿਸਟਮ 'ਤੇ ਵੀ ਅਸੀਂ ਸਪੋਰਟਸ 'ਚੋਂ ਆਹ ਕੁਝ ਮਿਲਿਆ ਸਾਨੂੰ।
ਜੀ। ਜੀ ਜੀ ਜੀ, ਬਹੁਤ ਮਿਹਰਬਾਨੀ ਜੀ, ਧੰਨਵਾਦ।
Thank you ਜੀ, ਮਿਹਰਬਾਨੀ।
Thank you.